ਰੇਕੀ ਸੈਂਟਰ ਦੀ ਚੌਵੀਵੀਂ ਪੈਦਲ ਯਾਤਰਾ ਨਿਕਲ ਰਹੀ ਹੈ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਖੰਨੇ ਦੇ ਲਿਬੜੇ ਪਿੰਡ ਤੋਂ ਇਹ ਪੈਦਲ ਯਾਤਰਾ ਚੱਲੀ ਹੈ ਤੇ ਰੇਕੀ ਸੈਂਟਰ ਤੱਕ ਇਸ ਯਾਤਰਾ ਨੇ ਜਾਣਾ ਹੈ। ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਇਸ ਸੈਂਟਰ ਦੇ ਵਿੱਚ ਕਹਿੰਦੇ ਬਹੁਤ ਕ੍ਰਿਸ਼ਮੇ ਹੁੰਦੇ ਦਿਖੇ ਨੇ, ਲੋਕਾਂ ਦੀਆਂ ਬਿਮਾਰੀਆਂ ਤੱਕ ਠੀਕ ਹੋ ਜਾਂਦੀਆਂ ਨੇ, ਜੋ ਕਿ ਲੋਕਾਂ ਦਾ ਕਹਿਣਾ ਹੈ। ਇਹੋ ਜਿਹੀਆਂ ਬਿਮਾਰੀਆਂ ਜਿੱਥੇ ਮੈਡੀਕਲ ਸਾਇੰਸ ਵੀ ਫੇਲ ਹੋ ਜਾਂਦੀ ਹੈ।
ਜਿਹੜਾ ਸ਼ਰਾਬ ਪੀਂਦਾ ਉਹ ਛੱਡ ਜਾਂਦਾ ਵਾ।
ਅੱਛਾ ਜੀ।
ਜਿਹੜਾ ਭਟਕਦਾ ਫਿਰਦਾ ਉਹਨੂੰ ਵੀ ਇੱਥੇ ਆਣ ਕੇ ਗਿਆਨ ਮਿਲਦਾ ਵਾ। ਉਹ ਆਪਣੇ ਪਰਿਵਾਰ ਨੂੰ ਲਿਆਂਦਾ, ਆਪਣੇ ਮਹੱਲੇ ਨੂੰ ਲਿਆਂਦਾ, ਸਮਾਜ ਨੂੰ ਲਿਆਂਦਾ, ਸਾਰੇ ਪਾਸਿਓਂ। ਮੈਨੂੰ ਸ਼ੂਗਰ ਦੀ ਸੀਗੀ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ, ਸਾਰੀਆਂ ਠੀਕ ਹੋ ਗਈਆਂ ਮੇਰੀਆਂ।
ਉਹ ਤਾਂ ਦਵਾਈ ਨਾਲ ਵੀ ਠੀਕ ਹੋ ਜਾਂਦੀ?
ਨਹੀਂ ਹੁੰਦੀਆਂ, ਮੈਂ ਕਰਾਇਆ ਵਾ। ਇੱਥੇ ਇੰਨੇ ਮਰੀਜ਼ ਆਏ ਆ ਜਿਨ੍ਹਾਂ ਨੂੰ ਹਸਪੀਟਲਾਂ ਚੋਂ ਉਹ ਮਿਲ ਗਿਆ ਵਾ ਜਵਾਬ, ਇੱਥੇ ਆਣ ਕੇ ਉਹ ਤੁਰਨੇ ਸ਼ੁਰੂ ਹੋ ਗਏ, ਸੇਵਾ ਕਰਨ ਲੱਗ ਗਏ ਅੰਦਰ ਆਣ ਕੇ। ਪੰਜ ਪੰਜ ਦਸ ਦਸ ਸਾਲ ਤੋਂ ਸੇਵਾ ਕਰ ਰਹੇ। ਕਈਆਂ ਦੀਆਂ ਲੱਤਾਂ ਟੁੱਟੀਆਂ, ਹੱਡੀਆਂ ਟੁੱਟੀਆਂ, ਸਭ ਪੋਜ਼ਿਟਿਵ ਹੋ ਗਏ, ਸਭ ਠੀਕ ਹੋ ਗਏ।
ਮੈਂ ਕੈਂਸਰ ਦਾ ਮਰੀਜ਼ ਸੀ, ਗੁਰੂ ਜੀ ਤੋਂ ਕੈਂਸਰ ਠੀਕ ਹੋਈ ਆ। ਇੱਕ ਮੇਰੇ ਨਾਲ ਇਹੋ ਜਿਹਾ ਕ੍ਰਿਸ਼ਮਾ ਹੋਇਆ ਕਿ ਮੈਨੂੰ ਵੀਹ ਬਾਈ ਸਾਲ ਤੋਂ ਲੱਤ 'ਚ ਪੀੜ ਨਿਕਲਦੀ ਸੀ, ਆਟੋਮੈਟਿਕ ਲੱਤ 'ਚ ਨਾੜ ਫਟ ਕੇ ਆਪੇ ਹੀ ਬਾਹਰ ਚੀਜ਼ ਨਿਕਲ ਗਈ ਆ। ਮੈਂ ਬਿਲਕੁਲ ਠੀਕ ਹਾਂ, ਗੁਰੂ ਜੀ ਦਾ ਧੰਨਵਾਦ।
ਇਹ ਚਮਤਕਾਰ ਹੀ ਕਹਿ ਲਓ, ਬਸ ਗੁਰੂ ਜੀ ਦੀ ਕਿਰਪਾ ਹੈ, ਰੇਕੀ ਸ਼ਕਤੀ ਦੀ ਕਿਰਪਾ ਹੈ। ਇਹ ਤੇ ਕੋਈ ਐਸੀ ਬਿਮਾਰੀ ਨਹੀਂ ਹੈ ਜਿਹਦਾ ਇਲਾਜ ਨਾ ਹੋਵੇ, ਚਾਹੇ ਉਹ ਬਿਮਾਰੀ ਦਾ ਤੁਹਾਨੂੰ ਪਤਾ ਹੋਵੇ ਜਾਂ ਨਾ ਹੋਵੇ। ਕਈ ਬਿਮਾਰੀਆਂ ਐਸੀਆਂ ਵੀ ਨੇ ਜਿਹੜੇ ਤੁਹਾਡੇ scan, best of the scanning ਮਸ਼ੀਨਾਂ 'ਚ ਵੀ ਨਹੀਂ ਆਉਂਦੀਆਂ, ਉਹ ਵੀ ਇੱਥੇ ਗੁਰੂ ਜੀ ਨੇ ਆਪੇ ਹੀ ਦੇਖ ਕੇ ਤੇ ਉਹਦਾ ਇਲਾਜ ਕਰ ਦੇਣਾ ਬਿਨਾਂ ਕਿਸੇ ਮੈਡੀਸਨ ਦੇ। ਜਿਹਦਾ ਇਲਾਜ ਕਿਸੇ ਮੈਡੀਸਨ ਨਾਲ ਨਹੀਂ ਹੋ ਸਕਦਾ, ਚਾਹੇ ਉਹ ਜਵਾਬ ਵੀ ਮਿਲਿਆ ਹੋਇਆ ਹੈ, ਚਾਹੇ ਪੀਜੀਆਈ ਹੈ, ਕਿਸੇ ਕਿਸਮ ਦੀ ਕੋਈ ਵੀ ਬਿਮਾਰੀ ਹੈ, ਇੱਥੇ ਆ ਕੇ ਸਾਰਿਆਂ ਦਾ ਹੱਲ ਹੈ।
ਸਾਹ ਔਖਾ ਹੋਣ ਲੱਗ ਗਿਆ ਜੀ ਮੈਨੂੰ। ਮੈਨੂੰ ਆਪਣੇ ਸਾਡੇ ਗੁਰਭਾ ਜੀ ਨੇ, ਇਹਨਾਂ ਨੇ ਮੈਨੂੰ ਦੱਸਿਆ, ਮਤਲਬ ਮੋੜ ਮੰਡੀ ਤੋਂ ਹੀ, ਵੀ ਤੁਸੀਂ ਉਰੇ ਆਇਆ ਕਰੋ। ਤੇ ਮਤਲਬ ਜਿਵੇਂ ਜਿਵੇਂ ਮੈਂ ਉਰੇ ਆਂਦਾ ਗਿਆ, ਮੇਰੀ ਹਾਰਟ ਦੀ ਪ੍ਰੋਬਲਮ ਬਿਲਕੁਲ ਠੀਕ ਹੁੰਦੀ ਗਈ ਜੀ। ਮੇਰਾ ਹਾਰਟ ਬਿਲਕੁਲ ਪੱਚੀ ਪਰਸੈਂਟ ਕੰਮ ਕਰਦਾ ਸੀ ਜੀ, ਹੁਣ ਮੇਰਾ ਹਾਰਟ ਇਸ ਟਾਈਮ ਨਾਰਮਲ ਹੈ ਜੀ।
ਡਾਕਟਰ ਤੇ ਇੰਨੇ ਪੈਸੇ ਲੈਂਦੇ ਨੇ, ਇੱਥੇ ਇੱਥੇ ਪੈਸਾ ਪੂਸਾ ਲਿਆ ਜਾਂਦਾ ਕੋਈ ਫੀਸ ਵਗੈਰਾ? ਕੋਈ ਇਹ ਕਿਵੇਂ ਹੋ ਸਕਦਾ ਫ੍ਰੀ ਚ ਹੀ ਇੰਨੀ ਬਿਮਾਰੀ ਤੋਂ ਨਿਜਾਤ ਮਿਲ ਗਈ, ਜਿਹਦੇ ਲੱਖਾਂ ਲੱਖਾਂ ਰੁਪਏ ਲੱਗ ਜਾਂਦੇ ਨੇ ਇਲਾਜ ਤੇ?
ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ। ਹੋਇਆ ਸਰ, ਨੌ ਸਾਲ ਹੋ ਗਏ ਮੈਂ ਤੁਹਾਡੇ ਸਾਹਮਣੇ ਖੜਾ, ਸ਼ੂਗਰ ਤੱਕ ਮੈਨੂੰ ਹੋ ਗਿਆ ਸੀ, ਪਰ ਅੱਜ ਦੀ ਅੱਜ ਤੱਕ ਮੈਂ ਇੱਕ ਸਿੰਗਲ ਗੋਲੀ ਨਹੀਂ ਖਾਧੀ ਜੀ ਸਰ।
ਪੁੱਛ ਲੈਂਦੇ ਆ ਕੀ ਹੋਇਆ ਇਹਨਾਂ ਤੋਂ, ਜਾਣ ਲੈਂਦੇ ਆ। ਭਾਜੀ, ਇਸ ਸਥਿਤੀ ਵਿੱਚ ਤੁਸੀਂ ਯਾਤਰਾ ਕਰ ਰਹੇ ਹੋ, ਉਹ ਵੀ ਸਕੂਟਰੀ ਤੇ?
ਪਹਿਲਾਂ ਮੈਂ ਘਰੇ ਪਿਆ ਸੀ ਜੀ, ਤੇ ਪਏ ਰਹੇ, ਕੁਛ ਨਹੀਂ ਪਤਾ ਲੱਗਦਾ ਸੀ।
ਬੈੱਡ ਤੇ ਪਏ ਰਹਿੰਦੇ ਸੀ?
ਉਹਦੇ ਖੰਨੇ ਆਉਣ ਕਰਕੇ ਨਾ ਗੁਰੂ ਜੀ ਦੀ ਕਿਰਪਾ ਨਾਲ ਕੁਛ ਨਹੀਂ ਪਤਾ ਲੱਗਦਾ ਸੀ ਪਹਿਲਾਂ। ਲੱਤਾਂ ਨੂੰ ਹੈ ਐ ਵੀ ਹੈ ਨਹੀਂ ਲੱਤਾਂ ਜੀ, ਹੁਣ ਲੱਤਾਂ ਇੰਨੀਆਂ ਹੁਣ ਮਤਲਬ ਹੱਥ ਫਿਰਦੀ ਪਤਾ ਲੱਗਦਾ ਜੀ ਮੈਨੂੰ।
ਤੇ ਮੇਰਾ ਲੀਵਰ ਡੈਮੇਜ ਹੋ ਗਿਆ ਜੀ, ਡਾਕਟਰ ਨੇ ਲੀਵਰ ਟ੍ਰਾਂਸਪਲਾਂਟ ਵਾਸਤੇ ਆਖਿਆ ਸੀ ਮੈਨੂੰ, ਤੇ ਇੱਥੇ ਆਉਣ ਨਾਲ ਮੈਨੂੰ ਲੀਵਰ ਟ੍ਰਾਂਸਪਲਾਂਟ ਦੀ ਲੋੜ ਨਹੀਂ ਪਈ। ਮੈਂ ਬਿਲਕੁਲ ਠੀਕ ਹਾਂ, ਦੋ ਤਿੰਨ ਸਾਲ ਤੋਂ ਆ ਰਿਹਾ ਹਾਂ, ਬਿਲਕੁਲ ਸਹੀ ਹਾਂ। ਹੁਣ ਮੇਰੇ ਭਤੀਜੇ ਨੂੰ ਲੈ ਕੇ ਆਇਆ, ਉਹਨੂੰ ਬੜੀ ਪ੍ਰੋਬਲਮ ਹੈ, ਇਨਫੈਕਸ਼ਨ ਬਹੁਤ ਜ਼ਿਆਦਾ ਹੈ।
ਅੱਛਾ ਜੀ।
ਛੇ ਮਹੀਨੇ ਹਸਪਤਾਲ ਵੀ ਰਹੇ ਨੇ, ਲੇਕਿਨ ਉੱਥੇ ਠੀਕ ਨਹੀਂ ਹੋਏ। ਉਹਨਾਂ ਨੂੰ ਵੀ ਮੈਂ ਨਾਲ ਲੈ ਕੇ ਆਇਆ ਤੇ ਮੈਂ ਹੁਣ ਬਿਲਕੁਲ ਠੀਕ ਹਾਂ, ਮੇਰਾ ਲੀਵਰ
ਲੀਵਰ ਵੀ ਠੀਕ ਹੋ ਗਿਆ ਤੁਹਾਡਾ ਐਨਰਜੀ ਦੇ ਨਾਲ?
ਤੇ ਮੈਨੂੰ ਹੁਣ ਲੀਵਰ ਟ੍ਰਾਂਸਪਲਾਂਟ ਦੀ ਲੋੜ ਨਹੀਂ ਪਈ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਇੱਕ ਵਾਰ ਫੇਰ ਰੇਕੀ ਸੈਂਟਰ ਦੀ ਚੌਵੀਵੀਂ ਪੈਦਲ ਯਾਤਰਾ ਨਿਕਲ ਰਹੀ ਹੈ, ਜਿੱਥੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਇਹ ਖੰਨੇ ਦੇ ਲਿਬੜੇ ਪਿੰਡ ਤੋਂ ਇਹ ਪੈਦਲ ਯਾਤਰਾ ਚੱਲੀ ਹੈ ਤੇ ਰੇਕੀ ਸੈਂਟਰ ਤੱਕ ਇਸ ਯਾਤਰਾ ਨੇ ਜਾਣਾ ਹੈ। ਸੋ ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਇਸ ਸੈਂਟਰ ਦੇ ਵਿੱਚ ਕਹਿੰਦੇ ਬਹੁਤ ਕ੍ਰਿਸ਼ਮੇ ਹੁੰਦੇ ਦਿਖੇ ਨੇ, ਲੋਕਾਂ ਦੀਆਂ ਬਿਮਾਰੀਆਂ ਤੱਕ ਠੀਕ ਹੋ ਜਾਂਦੀਆਂ ਨੇ, ਜੋ ਕਿ ਲੋਕਾਂ ਦਾ ਕਹਿਣਾ ਹੈ। ਸੋ ਦੇਖੋ ਕਿਸ ਤਰ੍ਹਾਂ ਜਿਹੜੇ ਲੋਕ ਨੇ ਉਹ ਇਸ ਪੈਦਲ ਯਾਤਰਾ ਦਾ ਹਿੱਸਾ ਬਣੇ ਹੋਏ ਨੇ, ਪੈਦਲ ਯਾਤਰਾ ਕਰ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਅੰਕਲ, ਕੀ ਨਾਮ ਹੈ ਜੀ?
ਜਗਜੀਤ ਸਿੰਘ।
ਕਿੰਨੇ ਸਮੇਂ ਤੋਂ ਜੁੜੇ ਹੋ ਜੀ ਰੇਕੀ ਸੈਂਟਰ ਨਾਲ?
ਸੋਲਾਂ ਸਾਲ ਤੋਂ ਜੀ।
ਸੋਲਾਂ ਸਾਲ ਹੋ ਗਏ। ਕੋਈ ਕ੍ਰਿਸ਼ਮਾ ਦੇਖਣ ਨੂੰ ਮਿਲਿਆ?
ਬਹੁਤ ਰੋਜ਼ ਕ੍ਰਿਸ਼ਮੇ ਹੋ ਰਹੇ ਨੇ ਜੀ, ਰੋਜ਼ ਨਵੇਂ ਦੇ ਨਵੇਂ ਕ੍ਰਿਸ਼ਮੇ ਹੋ ਰਹੇ ਨੇ।
ਠੀਕ ਹੈ।
ਹਾਂਜੀ, ਬਹੁਤ ਫਾਇਦਾ ਹੋ ਰਿਹਾ।
ਲੋਕਾਂ ਦਾ ਕਹਿਣਾ ਸੋਸ਼ਲ ਮੀਡੀਆ ਤੇ ਕਹਿੰਦੇ ਜੀ ਵਹਿਮਾਂ 'ਚ ਭਰਮਾਂ 'ਚ ਪਾਉਂਦੇ ਨੇ, ਐਦਾਂ ਦਾ ਕੁਝ ਹੈ?
ਕੋਈ ਵਹਿਮਾਂ 'ਚ ਨਹੀਂ, ਕੋਈ ਕਿਸੇ ਨੂੰ ਕ- ਕਹਿੰਦੇ ਜਿਹਨੂੰ ਧਰਮ ਨੂੰ ਮੰਨਦੇ ਹੋ ਮੰਨੋ।
ਅੱਛਾ।
ਹਾਂ, ਇੱਥੇ ਕੋਈ ਇਹੋ ਜਿਹਾ ਕੋਈ ਅਲੱਗ ਤੋਂ ਨਹੀਂ ਦੇ ਰਹੇ ਨਾਮ ਦਾਮ।
ਹੂੰ ਹੂੰ ਤੁਹਾਨੂੰ ਕੀ ਸਮੱਸਿਆ ਸੀ?
ਹਾਂ, ਸਭ ਮਤਲਬ ਜਿੱਥੇ ਜਾਂਦੇ ਆ।
ਕਾਫੀ ਦਾਅਵੇ ਕੀਤੇ ਜਾਂਦੇ ਨੇ ਰੇਕੀ ਸੈਂਟਰ ਤੇ ਕਿ ਲੱਖਾਂ ਲੋਕਾਂ ਦਾ ਇਲਾਜ ਕੀਤਾ ਗਿਆ ਹੈ। ਇਹੋ ਜਿਹੀਆਂ ਬਿਮਾਰੀਆਂ ਜਿੱਥੇ ਮੈਡੀਕਲ ਸਾਇੰਸ ਵੀ ਫੇਲ ਹੋ ਜਾਂਦੀ ਹੈ, ਉਹ ਬਿਮਾਰੀਆਂ ਵੀ ਇੱਥੇ ਲੋਕਾਂ ਦੀਆਂ ਆਪਾਂ ਕਹਿ ਦਈਏ ਉਹਨਾਂ ਨੂੰ ਇਸ ਉਸ ਬਿਮਾਰੀ ਤੋਂ ਨਿਜਾਤ ਮਿਲੀ ਹੈ ਜਿੱਥੇ ਮੈਡੀਕਲ ਸਾਇੰਸ ਫੇਲ ਹੋ ਜਾਂਦੀ ਹੈ, ਜੋ ਕਿ ਲੋਕ ਕਹਿ ਰਹੇ ਨੇ। ਸੋ ਲੋਕਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸੋ ਇਹ ਜਿਹੜੀ ਪੈਦਲ ਯਾਤਰਾ ਹੈ ਇਹ ਖੰਨੇ ਦੇ ਲਿਬੜੇ ਪਿੰਡ ਤੋਂ ਚੱਲੀ ਹੈ। ਸੋ ਹੁਣ ਇਹ ਰੇਕੀ ਸੈਂਟਰ ਤੱਕ ਦਾ ਇਹ ਸਫ਼ਰ ਕਰੂਗੀ ਪੈਦਲ ਯਾਤਰਾ। ਸੋ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ। ਸੋ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ, ਜਾਣਦੇ ਆ ਉਹਨਾਂ ਦੇ ਤਜਰਬੇ ਕਿ ਕਿੰਨੇ ਸਮੇਂ ਤੋਂ ਉਹ ਇਸ ਸੰਸਥਾ ਨਾਲ ਜੁੜੇ ਅਤੇ ਉਹਨਾਂ ਨੂੰ ਕੀ ਕੀ ਲਾਭ ਮਿਲੇ। ਕੀ ਨਾਮ ਹੈ ਵੀਰ ਜੀ ਤੁਹਾਡਾ?
ਲਾਭ ਸਿੰਘ।
ਕਿੰਨਾ ਸਮਾਂ ਹੋ ਗਿਆ ਰੇਕੀ ਸੈਂਟਰ ਨਾਲ ਜੁੜੇ ਤੁਹਾਨੂੰ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋਏ।
ਹਾਂਜੀ।
ਕੀ ਲੱਗਿਆ, ਕਿ ਕਿਤੋਂ ਪਤਾ ਚੱਲਿਆ ਵੀ ਇੱਥੇ ਆਹ ਬਿਮਾਰੀ ਦਾ ਇਲਾਜ ਹੁੰਦਾ? ਤੁਹਾਨੂੰ ਕੀ ਸਮੱਸਿਆ ਸੀ ਪਹਿਲਾਂ?
YouTube ਤੇ ਪਤਾ ਲੱਗਿਆ ਜੀ।
YouTube ਤੇ ਦੇਖਿਆ ਤੁਸੀਂ?
ਹਾਂਜੀ।
ਤੁਹਾਨੂੰ ਕੀ ਸਮੱਸਿਆ ਸੀ?
ਕੋਈ ਸਮੱਸਿਆ ਨਹੀਂ ਸੀ।
ਅੱਛਾ, ਫਿਰ ਮਨ ਦੀ ਸ਼ਾਂਤੀ ਲਈ ਇੱਥੇ ਜੁੜੇ?
ਹਾਂਜੀ। ਸ਼ਾਂਤੀ ਲਈ।
ਜਿਹੜਾ ਸ਼ਰਾਬ ਪੀਂਦਾ ਉਹ ਛੱਡ ਜਾਂਦਾ ਵਾ, ਜਿਹੜਾ ਭਟਕਦਾ ਫਿਰਦਾ ਉਹਨੂੰ ਵੀ ਇੱਥੇ ਆਣ ਕੇ ਗਿਆਨ ਮਿਲਦਾ ਵਾ।
ਅੱਛਾ ਜੀ।
ਉਹ ਆਪਣੇ ਪਰਿਵਾਰ ਨੂੰ ਲਿਆਂਦਾ, ਆਪਣੇ ਮਹੱਲੇ ਨੂੰ ਲਿਆਂਦਾ, ਸਮਾਜ ਨੂੰ ਲਿਆਂਦਾ, ਸਾਰੇ ਪਾਸਿਓਂ।
ਹੂੰ ਅੰਕਲ, ਤੁਹਾਨੂੰ ਕੀ ਸਮੱਸਿਆ ਸੀ?
ਮੈਨੂੰ ਸ਼ੂਗਰ ਦੀ ਸੀਗੀ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਸੀ, ਸਾਰੀਆਂ ਠੀਕ ਹੋ ਗਈਆਂ ਮੇਰੀਆਂ।
ਉਹ ਤਾਂ ਦਵਾਈ ਨਾਲ ਵੀ ਠੀਕ ਹੋ ਜਾਂਦੀ।
ਨਹੀਂ ਹੁੰਦੀਆਂ, ਮੈਂ ਕਰਾਇਆ ਵਾ, ਮੈਂ ਕਈ ਡਾਕਟਰਾਂ ਕੋਲ ਇਲਾਜ ਕਰਾਇਆ ਰੀੜ੍ਹ ਦੀ ਹੱਡੀ ਦਾ, ਪਰ ਮੈਨੂੰ ਕੋਈ ਫਰਕ ਨਹੀਂ ਪਿਆ, ਸ਼ੂਗਰ ਦਾ ਨਹੀਂ ਪਿਆ। ਹੁਣ ਮੈਂ ਦੋ ਢਾਈ ਸਾਲ ਤੋਂ ਕੋਈ, ਹਾਂਜੀ, ਉਹ ਵੀ ਠੀਕ।
ਅੱਛਾ, ਤੁਹਾਨੂੰ ਰੀੜ੍ਹ ਦੀ ਹੱਡੀ ਦੀ ਸਮੱਸਿਆ ਹੈ ਤੇ ਤੁਸੀਂ ਲਿਬੜੇ ਪਿੰਡ ਤੋਂ ਪੈਦਲ ਚੱਲ ਕੇ ਆ ਰਹੇ ਹੋ, ਦਰਦ ਨਹੀਂ ਮਹਿਸੂਸ ਹੋ ਰਿਹਾ?
ਮੈਂ ਪੰਜਵੀਂ ਚੌਥੀ ਯਾਤਰਾ ਕੀਤੀ ਹੈ ਪੈਦਲ ਹੀ।
ਹੂੰ ਡਾਕਟਰ ਹੀ ਕਹਿੰਦੇ ਬਾਹਲਾ ਚੱਲਣਾ ਨਹੀਂ ਤੇ ਤੁਸੀਂ ਚੱਲ ਰਹੇ ਹੋ, ਉਲਟ ਜਾ ਰਹੇ ਹੋ ਤੁਸੀਂ।
ਹਾਂਜੀ, ਡਾਕਟਰ ਕਹਿੰਦੇ ਚੱਲਣਾ ਨਹੀਂ, ਪਰ ਇੱਥੇ ਉਲਟਾ ਹੈ ਸਾਰਾ, ਇੱਥੇ ਸਾਰਾ ਉਲਟ ਹੈ।
ਇੱਥੇ ਸਾਰਾ ਉਲਟ ਹੈ। ਇਹ ਕਹਿੰਦੇ ਚੱਲੋ, ਜੇ ਸ਼ੂਗਰ ਹੈ ਤੇ ਖਾਓ, ਰਸਗੁੱਲੇ ਖਾਓ, ਮਲਾਈ ਖਾਓ।
ਉਲਟ।
ਉਲਟ ਕੰਮ ਹੈ ਇੱਥੇ ਸਾਰਾ। ਜਿਹਨੂੰ ਬਲੱਡ ਪ੍ਰੈਸ਼ਰ ਹੈ ਜਾਂ ਕੁਛ ਹੈ, ਉਹਨੂੰ ਕਹਿੰਦੇ ਨਮਕ ਖਾਓ, ਜ਼ਿਆਦਾ ਤੋਂ ਜ਼ਿਆਦਾ ਨਮਕ ਖਾਓ।
ਅੱਛਾ ਜੀ।
ਹਾਂਜੀ, ਸਭ ਠੀਕ ਹੁੰਦੇ। ਜਿਹੜਾ ਨਹੀਂ, ਜਿਨ੍ਹਾਂ ਦੀਆਂ ਹੱਡੀਆਂ ਟੁੱਟੀਆਂ, ਐਕਸੀਡੈਂਟ ਹੈ, ਜਿਨ੍ਹਾਂ ਦੀਆਂ ਹੱਡੀਆਂ ਟੁੱਟ ਗਈਆਂ।
ਗੱਲ ਹੈ ਨਹੀਂ, ਐਨੇ ਇਹ ਤਾਂ ਇਹ ਤਾਂ ਬਦ ਪਰਹੇਜੀ ਹੋ ਗਈ ਨਾ।
ਨਾ ਨਾ, ਬਦਪਰਹੇਜੀ ਹੈ ਹੀ ਨਹੀਂ। ਤੁਸੀਂ ਮੈਨੂੰ ਖਵਾਓ ਹੁਣ, ਲਿਆਓ ਰਸਗੁੱਲੇ, ਸ਼ੂਗਰ ਹੈ ਮੈਨੂੰ, ਖਵਾਓ ਜੀ।
ਹੁਣ ਖਾ ਲਓਗੇ?
ਹਾਂ, ਲਿਆਓ।
ਕੀ ਬਾਤ ਹੈ! ਦੇਖੋ, ਦਿਮਾਗੀ ਤੌਰ ਤੇ ਸਟਰੋਂਗ ਕਰਦੇ ਨੇ ਇੱਥੇ।
ਦਿਮਾਗੀ ਸਟਰੋਂਗ ਤੇ ਬੰਦਾ ਨੈਗੇਟਿਵਿਟੀ ਹੁੰਦੀ ਘਰੇ ਜਾ ਕੇ, ਜਦੋਂ ਇੱਥੇ ਆਂਦਾ ਪੋਜ਼ਿਟਿਵ ਹੋ ਜਾਂਦਾ।
ਹੂੰ
ਉਹ ਹਰ ਇੱਕ ਦਾ ਪੋਜ਼ਿਟਿਵ ਸੋਚਦਾ, ਕਿਸੇ ਦਾ ਨੈਗੇਟਿਵ ਸੋਚਦਾ ਹੀ ਨਹੀਂ। ਉਹਦੇ ਦਿਮਾਗ 'ਚ ਆ ਜਾਂਦਾ ਮੈਂ ਭਲਾ ਹੀ ਕਰਨਾ, ਹਰ ਇੱਕ ਬੰਦੇ ਦਾ ਭਲਾ ਹੀ ਕਰਨਾ।
ਦਿਮਾਗੀ ਤੌਰ ਤੇ ਮਜ਼ਬੂਤ ਕੀਤਾ ਜਾਂਦਾ ਹੈ।
ਮਜ਼ਬੂਤ ਕੀਤਾ ਜਾਂਦਾ ਉਹਦੇ ਅੰਦਰੋਂ ਸਾਰੀ
ਕਹਿੰਦੇ ਜੇ ਮਰੀਜ਼ ਨੂੰ ਪਹਿਲਾਂ ਹੀ ਦੱਸਤਾ ਵੀ ਭਾਈ ਤੇਰੇ ਦਿਨ ਥੋੜੇ ਨੇ, ਉਹਨੂੰ ਫਿਰ ਦਵਾਈ ਵੀ ਨਹੀਂ ਲੱਗਦੀ।
ਦਵਾਈ ਵੀ ਨਹੀਂ ਲੱਗਦੀ। ਇੱਥੇ ਇੰਨੇ ਮਰੀਜ਼ ਆਏ ਆ ਜਿਨ੍ਹਾਂ ਨੂੰ ਹਸਪੀਟਲਾਂ ਚੋਂ ਉਹ ਮਿਲ ਗਿਆ ਵਾ ਜਵਾਬ, ਇੱਥੇ ਆਣ ਕੇ ਉਹ ਤੁਰਨੇ ਸ਼ੁਰੂ ਹੋ ਗਏ, ਸੇਵਾ ਕਰਨ ਲੱਗ ਗਏ ਅੰਦਰ ਆਣ ਕੇ।
ਜਵਾਬ ਮਿਲ ਹੂੰ
ਪੰਜ ਪੰਜ ਦਸ ਦਸ ਸਾਲ ਤੋਂ ਸੇਵਾ ਕਰ ਰਹੇ। ਕਈਆਂ ਦੀਆਂ ਲੱਤਾਂ ਟੁੱਟੀਆਂ, ਹੱਡੀਆਂ ਟੁੱਟੀਆਂ, ਸਭ ਪੋਜ਼ਿਟਿਵ ਹੋ ਗਏ, ਸਭ ਠੀਕ ਹੋ ਗਏ।
ਹਾਂ, ਇਕੱਲੇ ਆਏ ਹੋ ਜਾਂ ਫੈਮਿਲੀ ਵੀ ਆਈ ਹੈ?
ਮੇਰੀ ਸਾਰੀ ਫੈਮਿਲੀ ਆਈ। ਮੇਰੇ ਗੁਰਦਾ ਮੁਰਾਦਾਬਾਦ ਤੋਂ ਪੰਜ ਬੰਦੇ ਆਏ, ਦਿੱਲੀ ਤੋਂ ਪੰਜ ਬੰਦੇ ਆਏ ਆ, ਲੁਧਿਆਣੇ ਤੋਂ ਮੇਰੇ ਅੱਠ ਬੰਦੇ ਆਏ।
ਅੱਛਾ ਜੀ।
ਮੈਂ ਵੀਹ ਬੰਦੇ ਲੈ ਕੇ ਆਇਆ ਟੋਟਲ। ਹਾਂਜੀ।
ਹੂੰ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਵੀ ਜਿਹੜੇ ਕਾਰਪੋਰੇਟ ਘਰਾਣੇ ਨੇ, ਡਾਕਟਰਾਂ ਦੀ ਜੇਬਾਂ ਨੂੰ ਕਾਫੀ ਭਾਰੀ ਕੱਟ ਲੱਗੂਗਾ ਇੱਥੇ ਇੱਥੇ ਜੁੜਨ ਨਾਲ।
ਨਹੀਂ ਨਹੀਂ, ਕੋਈ ਕੱਟ ਨਹੀਂ ਹੈ। ਜਿੰਨੇ ਕੋਲ ਪੈਸਾ ਨਾ, ਉਹ ਮੈਂਟਲ ਆਂਦਾ ਆਪਣਾ ਚੀਰ ਫੜ ਕਰਾਉਣ ਤੇ, ਉਹ ਨਹੀਂ ਸੋਚਦਾ, ਉਹਨੂੰ ਇਹ ਨਹੀਂ ਪਤਾ ਵੀ ਮੈਨੂੰ ਉੱਥੇ ਜਾ ਕੇ ਮੇਰਾ ਸਰੀਰ ਕੱਟਵੜ ਹੋਣਾ, ਇੱਥੇ ਮੈਂ ਹਾਜ਼ਰੀ ਭਰਨ ਨਾਲ ਹੀ ਠੀਕ ਹੋ ਜਾਣਾ।
ਹਾਂ ਹਾਂ
ਉਹ ਪੈਸੇ ਦੀ ਐਨਰਜੀ ਨਾਲ ਆਪਣਾ ਜਾ ਕੇ ਕੱਟਵੜ ਕਰਾ ਲੈਂਦਾ ਜਲਦੀ, ਬਸ ਉਹ ਫਿਰ ਵੀ ਰਹਿੰਦਾ ਹੀ ਰਹਿੰਦਾ।
ਹੂੰ ਹੂੰ ਐਨਰਜੀ ਦਾ ਖੇਲ ਹੈ ਸਾਰਾ।
ਬਸ ਰੇਕੀ ਦਾ ਖੇਲ ਹੈ, ਐਨਰਜੀ ਹੈ ਉੱਪਰੋਂ ਗੁਰੂ ਜੀ ਸਭ ਨੂੰ ਪੋਜ਼ਿਟਿਵ ਕਰਦੇ।
ਸੰਗਤ ਨੂੰ ਬੇਨਤੀ ਆ ਜੀ, ਰਸਤੇ ਦੇ ਅੰਦਰ ਰਹਿ ਕੇ ਚੱਲੋ ਜੀ, ਟਰਾਲੀ ਤੋਂ ਪਿੱਛੇ ਰਹੋ ਜੀ।
ਓਕੇ ਭਾਈ।
ਕਹਿੰਦੇ ਜੀ ਰਸਗੁੱਲੇ ਖਾਊਂਗਾ, ਜੋ ਮਰਜ਼ੀ ਖਾਊਂਗਾ, ਕਹਿੰਦੇ ਸ਼ੂਗਰ ਨਾਰਮਲ ਰਹਿੰਦੀ ਹੈ। ਆਹ ਦੇਖੋ, ਇਹ ਚਮਤਕਾਰ ਇਹਨਾਂ ਨੇ ਆਪਣਾ ਸਾਂਝਾ ਕੀਤਾ ਹੈ। ਰੀੜ੍ਹ ਦੀ ਹੱਡੀ ਦੀ ਦਿੱਕਤ ਹੈ ਇਹਨਾਂ ਨੂੰ। ਦੇਖੋ ਅੰਕਲ ਕਿੰਨੇ ਸਹੀ ਸਲਾਮਤ ਤੁਰ ਰਹੇ ਨੇ। ਕਿੰਨੇ ਕਿਲੋਮੀਟਰ ਤੁਰ ਪਏ ਹੁਣ ਤੁਸੀਂ ਹੁਣ ਤੱਕ ਇੱਥੇ?
ਹੁਣ ਤੱਕ ਚਾਰ ਤਿੰਨ ਸਾਢੇ ਤਿੰਨ ਚਾਰ ਕਿਲੋਮੀਟਰ ਹੋ ਗਿਆ।
ਅੱਛਾ, ਪਹਿਲਾਂ ਜਦੋਂ ਦਵਾਈਆਂ ਲੈਂਦੇ ਸੀ ਉਦੋਂ ਕਦੇ ਸੋਚਿਆ ਸੀ ਵੀ ਤਿੰਨ ਕਿਲੋਮੀਟਰ ਮੈਂ ਏਦਾਂ ਚੱਲ ਪੂ ਕਦੇ?
ਪਿਛਲੇ ਮੈਂ ਸੋਲਾਂ ਕਿਲੋਮੀਟਰ ਮੈਂ ਕਹਿੰਦੀ ਬੈਠਣ ਨਹੀਂ ਸੀ ਹੁੰਦਾ, ਪੈਂਟ ਨਹੀਂ ਸੀ ਪਾਈ ਜਾਂਦੀ, ਬੜੀ ਪ੍ਰੋਬਲਮ ਹੁੰਦੀ ਸੀਗੀ।
ਹੂੰ ਅੱਛਾ,
ਲੇਟ ਕੇ ਉੱਠਣਾ, ਉਹ ਵੀ ਉੱਠਿਆ ਨਹੀਂ ਸੀ ਜਾਂਦਾ ਇੱਕ ਸਾਈਡ ਤੇ। ਹਾਂਜੀ।
ਕਮਾਲ ਹੈ ਜੀ। ਰੀੜ੍ਹ ਦੀ ਹੱਡੀ ਦੀ ਦਿੱਕਤ ਹੈ, ਕਹਿੰਦੇ ਪਹਿਲਾਂ ਚੱਲਿਆ ਨਹੀਂ ਜਾਂਦਾ ਸੀ, ਹੁਣ ਦੇਖੋ ਚਾਰ ਪੰਜ ਕਿਲੋਮੀਟਰ ਤੁਰ ਰਹੇ ਨੇ ਅੰਕਲ। ਇਹ ਚਮਤਕਾਰ ਨੇ ਜੀ ਜਿਹੜੇ ਲੋਕ ਸਾਡੇ ਨਾਲ ਇੱਥੇ ਸਾਂਝੇ ਕਰ ਰਹੇ ਨੇ।
ਸੰਗਤ ਨੂੰ ਬੇਨਤੀ ਆ ਜੀ, ਦੇ ਪਿੱਛੇ ਰਹੋ ਜੀ,
ਇਹਨਾਂ ਦੇ ਦਾਅਵਾ ਹੈ ਕਿ ਇੱਥੇ ਜੁੜਨ ਨਾਲ, ਇਸ ਸੰਸਥਾ ਨਾਲ ਜੁੜਨ ਨਾਲ, ਰੇਕੀ ਸੈਂਟਰ ਤੇ ਜੁੜਨ ਨਾਲ ਉਹਨਾਂ ਦੀ ਕਾਫੀ ਸਮੱਸਿਆਵਾਂ ਦਾ ਹੱਲ ਉਹਨਾਂ ਨੂੰ ਮਿਲਿਆ, ਕਾਫੀ ਰੋਗ ਦੂਰ ਹੋਏ ਨੇ।
ਟਰਾਲੀ ਤੋਂ ਅੱਗੇ ਕੋਈ ਨਾ ਹੋਵੇ ਜੀ।
ਅੰਕਲ ਜੀ, ਕੀ ਨਾਮ ਹੈ?
ਮੇਰਾ ਨਾਮ ਮੇਜਰ ਸਿੰਘ, ਮੈਂ ਅੰਮ੍ਰਿਤਸਰ ਤੋਂ ਬੋਲ ਰਿਹਾ ਸਰ। ਮੈਨੂੰ ਮੈਂ ਕੈਂਸਰ ਦਾ ਮਰੀਜ਼ ਸੀ, ਗੁਰੂ ਜੀ ਤੋਂ ਕੈਂਸਰ ਠੀਕ ਹੋਈ ਆ।
ਅੰਮ੍ਰਿਤਸਰ ਤੋਂ ਆਏ ਹੋ? ਅੱਛਾ ਜੀ,
ਇੱਕ ਮੇਰੇ ਨਾਲ ਇਹੋ ਜਿਹਾ ਕ੍ਰਿਸ਼ਮਾ ਹੋਇਆ ਕਿ ਮੈਨੂੰ ਵੀਹ ਬਾਈ ਸਾਲ ਤੋਂ ਲੱਤ 'ਚ ਪੀੜ ਨਿਕਲਦੀ ਸੀ, ਆਟੋਮੈਟਿਕ ਲੱਤ 'ਚ ਨਾੜ ਫਟ ਕੇ ਆਪੇ ਹੀ ਬਾਹਰ ਚੀਜ਼ ਨਿਕਲ ਗਈ ਆ।
ਅੱਛਾ ਜੀ।
ਮੈਂ ਬਿਲਕੁਲ ਠੀਕ ਹਾਂ, ਗੁਰੂ ਜੀ ਦਾ ਧੰਨਵਾਦ। ਜੇ
ਹੁਣ ਟੈਸਟ ਕਰਾਇਆ ਨੀ ਤੁਸੀਂ, ਕੈਂਸਰ ਤੁਹਾਡਾ ਖਤਮ ਹੋ ਚੁੱਕਿਆ ਪੂਰਾ?
ਮੈਂ ਕਿਹਾ ਜੀ ਇਤਬਾਰ ਹੀ ਗੁਰੂ ਜੀ ਤੇ ਇੰਨਾ ਕਿ ਟੈਸਟ ਕਰਾਉਣ ਦੀ ਲੋੜ ਹੀ ਨਹੀਂ ਗੀ ਮੇਰੇ ਤੋਂ।
ਅੱਛਾ
ਹੁਣ ਮੈਂ ਗਾਂਹ ਸੇਵਾ ਕਰਦਾ, ਮਰੀਜ਼ ਠੀਕ ਹੁੰਦੇ ਆ। ਮੈਂ ਅੰਮ੍ਰਿਤਸਰ ਆਪਣਾ
ਨਹੀਂ ਅੰਕਲ, ਕੈਂਸਰ ਦੀ ਤਾਂ ਇੰਨੀਆਂ ਆਪਾਂ ਕਹਿੰਦੇ ਨੇ ਟ੍ਰੀਟਮੈਂਟ ਨੇ, ਕੀਮੋਥੈਰੇਪੀ ਹੁੰਦੀ ਹੈ ਹਨਾ, ਹੋਰ ਮੈਡੀਸਿਨ ਚੱਲਦੀਆਂ ਨੇ, ਉਹਨਾਂ ਤੇ ਵਿਸ਼ਵਾਸ ਨਹੀਂ ਸੀ ਤੁਹਾਨੂੰ?
ਮੈਂ ਬਿਲਕੁਲ ਜਦੋਂ ਕੈਂਸਰ ਹਸਪਤਾਲ ਗਿਆ ਨਾ, ਦਾੜ੍ਹੀ ਮੁੱਛਾਂ ਝੜ ਜਾਂਦੀਆਂ ਸੀ।
ਅੱਛਾ ਜੀ,
ਮੈਂ ਇਹੋ ਹੀ ਮਹਾਰਾਜ ਤੋਂ ਮੰਗਿਆ ਵੀ ਮੈਂ ਉਦਾਂ ਠੀਕ ਹੋਣਾ। ਅਜੇ ਇਹੋ ਹੀ ਕੰਮ ਕਰਦੇ ਆਂ ਤੇ ਗੁਰੂ ਜੀ ਦੀ ਵੀਡੀਓ ਲਾਈਵ ਨਹੀਂ ਸੀ ਉਦੋਂ ਹੁੰਦੀ।
ਇੱਥੇ ਆ ਕੇ ਕੈਂਸਰ ਕਿਵੇਂ ਠੀਕ ਕੀਤਾ? ਕੋਈ ਡਾਈਟ ਦੱਸੀ ਜਾਂ ਕੀ ਕੁਝ ਮੈਡੀਸਿਨ ਵਗੈਰਾ ਦਿੱਤੀ ਜਾਂ ਕੀ ਕੀ ਕਿਵੇਂ ਠੀਕ ਕੀਤਾ ਤੁਹਾਡਾ ਕੈਂਸਰ?
ਸਿਰਫ ਗੁਰੂ ਜੀ ਕੋ ਆਉਂਦੇ ਰਹੇ ਤੇ ਗੁਰੂ ਜੀ ਮੇਰੀ ਖੁਦ ਐਕਸਲ ਉਦੋਂ ਆਪ ਗੁਰੂ ਜੀ ਐਕਸਲ ਕਰਦੇ ਹੁੰਦੇ ਸੀ। ਤਿੰਨ ਸਾਲ ਮੇਰੀ ਲਗਾਤਾਰ ਐਕਸਲ ਹੋਈ ਆ।
ਅੱਛਾ ਜੀ।
ਮੇਰਾ ਦੋ ਤਿੰਨ ਮਹੀਨਿਆਂ 'ਚ ਹੀ ਕੈਂਸਰ ਦਾ ਰੋਗ ਖਤਮ ਹੋ ਗਿਆ ਸੀ ਤੇ ਗੁਰੂ ਜੀ ਨੇ ਇੰਨੀ ਕੁ ਸ਼ਕਤੀ ਦਿੱਤੀ ਸੀ। ਮੈਂ ਹੁਣ ਸੰਗਤ ਦੀ ਸੇਵਾ ਕਰਦਾ, ਮੈਂ ਗੁਰੂ ਜੀ ਦਾ ਧੰਨਵਾਦ ਨਹੀਂ ਕਰ ਸਕਦਾ।
ਹੂੰ
ਇੰਨਾ ਕੁ ਲਾਈਫ ਵਧੀਆ ਹੋ ਗਈ ਆ। ਮੈਂ ਪੁਲਿਸ ਮਹਿਕਮੇ 'ਚ ਚੌਂਤੀ ਸਾਲ ਨੌਕਰੀ ਕੀਤੀ, ਸੱਤ ਸਾਲ ਹੋ ਗਏ ਰਿਟਾਇਰ ਹੋਇਆ ਨੂੰ।
ਅੱਛਾ ਜੀ।
ਔਰ ਮੇਰੀ ਜ਼ਿੰਦਗੀ ਸੋਲਾਂ ਸਾਲ ਵਾਲੀ ਆ ਜੀ। ਮੈਨੂੰ ਕੋਈ ਥਕੇਵਾ ਨਹੀਂ ਹੁੰਦਾ, ਕੋਈ ਕੰਮ ਨਹੀਂ। ਗੁਰੂ ਜੀ ਨੇ ਐਨਰਜੀ ਇੰਨੀ ਦਿੱਤੀ ਆ। ਜੈ ਗੁਰਦੇਵ ਜੈ।
ਜੇ ਡਾਕਟਰਾਂ ਦੇ ਬਸ ਪਏ ਰਹਿੰਦੇ ਤਾਂ ਹੁਣ ਤੱਕ ਤਾਂ ਮੈਨੂੰ ਲੱਗਦਾ ਤੁਹਾਡਾ ਘਰ ਵੀ ਵਿਕ ਜਾਣਾ ਸੀ।
ਮੈਂ ਇੱਕ ਰੁਪਈਏ ਦੀ ਗੋਲੀ ਨਹੀਂ ਖਾਧੀ, ਨਾ ਮੈਂ ਚੈੱਕਅਪ ਕੀਤਾ, ਨਾ ਮੈਂ ਕਦੀ ਗੋਲੀ ਖਾਂਦਾ। ਜਿਹੜਾ ਮੇਰੇ ਕੋਲ ਆਉਂਦਾ ਉਹ ਵੀ ਨਹੀਂ ਗੋਲੀ ਖਾਂਦਾ ਜੀ। ਮੇਰੇ ਤੇ ਮਹਾਰਾਜ ਦੀ ਇੰਨੀ ਬਖਸ਼ਿਸ਼ ਗੁਰੂ ਜੀ ਨੇ ਕੀਤੀ ਹੋਈ ਹੈ ਜੀ।
ਜੀ।
ਹਾਂ, ਤੇ ਇਸ ਕਰਕੇ ਮੈਂ ਹੁਣ ਸੰਗਤ ਦੀ ਸੇਵਾ ਕਰਦਾ। ਜਿੰਨੇ ਸਵਾਸ ਮੇਰੇ ਰਹਿੰਦੀ ਦੁਨੀਆ ਤੇ, ਮੈਂ ਸੰਗਤ ਦੀ ਸੇਵਾ ਕਰਦਾ ਰਹੂੰਗਾ, ਗੁਰੂ ਜੀ ਨਾਲ ਜੁੜਿਆ ਰਹੂੰ।
ਇੱਥੇ ਇੱਥੇ ਆ ਕੇ ਤੁਹਾਨੂੰ ਕੀ ਕਹਿੰਦੇ ਨੇ, ਕੀ ਕਰੋ? ਕੋਈ ਯੋਗ ਕਰਾਇਆ ਜਾਂਦਾ ਹੈ ਜਾਂ ਕੀ ਕਰਾਇਆ ਜਾਂਦਾ, ਉਹ ਦੱਸੋ ਪਹਿਲਾਂ।
ਕੁਛ ਨਹੀਂ ਕਰਾਇਆ। ਗੁਰੂ ਜੀ ਕਹਿੰਦੇ ਵੀ ਜਿਹੜੇ ਰੱਬ ਨੂੰ ਮੰਨਦੇ ਜੇ ਉਹਨੂੰ ਅਸਲੀ ਮੰਨੋ ਜੀ, ਆਪਣੇ ਅੰਦਰੋਂ ਵਿਸ਼ਵਾਸ ਪੈਦਾ ਕਰੋ।
ਜੀ।
ਜਦੋਂ ਮੈਂ ਕਿਤੇ ਜਾਵਾਂਗੇ ਆਪਾਂ ਨੂੰ ਸ਼ਰਧਾ ਹੋਊਗੀ ਤਾਂ ਆਪਾਂ ਨੂੰ ਸਾਰਾ ਕੁਝ ਮਿਲੂਗਾ।
ਪੋਜ਼ਿਟਿਵ ਐਨਰਜੀ ਬਿਲਡ ਕਰੋ ਆਪਣੇ ਅੰਦਰ, ਇਹ ਕਹਿੰਦੇ ਨੇ।
ਪੋਜ਼ਿਟਿਵ ਐਨਰਜੀ ਆਟੋਮੈਟਿਕ ਹੀ ਹੁੰਦੀ ਜੀ, ਜਦੋਂ ਆਪਾਂ ਰੋਜ਼ਾਨਾ ਆਵਾਂਗੇ ਨਾ ਜੀ, ਇਹ ਸਾਰੀ ਜ਼ਿੰਦਗੀ ਚੇਂਜ ਹੋ ਜਾਂਦੀ ਜੀ।
ਹੂੰ ਅੱਛਾ ਜੀ।
ਆਪਣੀ ਜ਼ਿੰਦਗੀ ਚੇਂਜ ਹੋਣੀ, ਸਾਰੇ ਪਰਿਵਾਰ ਦੀ ਜ਼ਿੰਦਗੀ ਚੇਂਜ ਹੁੰਦੀ ਆ।
ਹੂੰ
ਜਿਹੜਾ ਵੀ ਕੋਈ ਮੇਰੇ ਕੋਲ ਆਉਂਦਾ ਜੀ, ਬਿਲਕੁਲ ਠੀਕ ਹੋ ਜਾਂਦਾ।
ਹੂੰ
ਮੈਂ ਗੁਰੂ ਜੀ ਦਾ ਤਹਿ ਦਿਲੋਂ ਧੰਨਵਾਦ ਆ। ਮੈਂ ਜਿੰਨੇ ਵੀ ਜ਼ਿੰਦਗੀ ਮੇਰੇ ਸਵਾਸ ਆ, ਮੈਂ ਗੁਰੂ ਜੀ ਨਾਲ ਜੁੜਿਆ ਰਹੂੰਗਾ। ਧੰਨਵਾਦ ਜੀ ਦਾ।
ਬਿਲਕੁਲ। ਸੋ ਦੇਖ ਸਕਦੇ ਹੋ ਅੰਕਲ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਜੀ ਕੈਂਸਰ ਠੀਕ ਹੋ ਗਿਆ। ਸੋ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ, ਦੇਖੋ ਤੁਸੀਂ ਦੂਰ ਦੂਰ ਤੱਕ ਇਕੱਠ ਜਿਹੜਾ ਹੈਗਾ ਸੰਗਤਾਂ ਦਾ। ਲਿਬੜੇ ਪਿੰਡ ਤੋਂ ਚੱਲੀ ਇਹ ਯਾਤਰਾ, ਰੇਕੀ ਸੈਂਟਰ ਤੱਕ ਇਹ ਯਾਤਰਾ ਜਾਊਗੀ। ਦਾਅਵੇ ਕੀਤੇ ਨੇ ਸੰਗਤਾਂ ਵੱਲੋਂ ਕਿ ਸਾਡੀਆਂ ਲਾ ਇਲਾਜ ਬਿਮਾਰੀਆਂ ਠੀਕ ਹੋ ਚੁੱਕੀਆਂ ਨੇ ਜਦੋਂ ਦਾ ਅਸੀਂ ਇਸ ਰੇਕੀ ਸੈਂਟਰ ਦੇ ਨਾਲ ਜੁੜੇ ਹਾਂ। ਗੋਪੀ ਚੰਦ ਲੋਟੀ ਜੀ ਨੇ ਸਾਨੂੰ ਮਾਰਗਦਰਸ਼ਨ ਦਿੱਤਾ, ਸਾਡਾ ਜੀਵਨ ਸੁਧਰ ਗਿਆ, ਸਾਡੇ ਸਰੀਰ ਵਿੱਚੋਂ ਬਿਮਾਰੀਆਂ ਖਤਮ ਹੋ ਚੁੱਕੀਆਂ ਨੇ। ਅੰਕਲ ਨਾਲ ਗੱਲਬਾਤ ਕੀਤੀ, ਅੰਕਲ ਕਹਿੰਦੇ ਮੇਰੀ ਰੀੜ੍ਹ ਦੀ ਹੱਡੀ ਠੀਕ ਹੋ ਗਈ, ਸ਼ੂਗਰ ਦਾ ਮਰੀਜ਼ ਸੀ ਮੈਂ, ਮੈਂ ਰਸਗੁੱਲੇ ਖਾਨਾ, ਮੈਂ ਗੁਲਾਬ ਜਾਮਣਾ ਖਾਨਾ, ਮੇਰੀ ਫੇਰ ਵੀ ਸ਼ੂਗਰ ਨਾਰਮਲ ਰਹਿੰਦੀ ਹੈ। ਕਿਤੇ ਨਾ ਕਿਤੇ ਐਨਰਜੀ ਦੇ ਸਿਧਾਂਤ ਨਾਲ ਇਹਨਾਂ ਲੋਕਾਂ ਨੂੰ ਆਪਾਂ ਕਹਿ ਦਈਏ ਬਿਮਾਰੀ ਤੋਂ ਨਿਜਾਤ ਦਵਾਈ ਜਾਂਦੀ ਹੈ ਕਿ ਜੇਕਰ ਤੁਸੀਂ ਪੋਜ਼ਿਟਿਵ ਰਹੋਗੇ ਤਾਂ ਤੁਸੀਂ ਰੋਗ ਮੁਕਤ ਰਹੋਗੇ।
ਸੋ ਇਹ ਇੱਕ ਉਦਾਹਰਨ ਦੇਖਣ ਨੂੰ ਮਿਲ ਰਹੀ ਹੈ ਕਿ ਆਪਣੇ ਸਰੀਰ ਦਾ ਜਿਹੜਾ ਦਿਮਾਗ ਹੈ, ਉਹ ਸਾਰੀਆਂ ਬਿਮਾਰੀਆਂ ਦਾ ਇਲਾਜ ਖੁਦ ਕਰ ਸਕਦਾ ਹੈ, ਜੇਕਰ ਉਹ ਦਿਮਾਗ ਆਪਣਾ ਸਵਸਥ ਹੈ, ਜੇਕਰ ਉਸ ਦੇ ਵਿੱਚ ਪੋਜ਼ਿਟਿਵ ਐਨਰਜੀ ਹੈ, ਜੇਕਰ ਤੁਹਾਡੇ ਅੰਦਰ ਹੌਸਲਾ ਹੈ, ਤਾਂ ਤੁਸੀਂ ਕੈਂਸਰ ਵਰਗੀ ਲਾ ਇਲਾਜ ਬਿਮਾਰੀ ਨੂੰ ਵੀ ਮਾਤ ਦੇ ਸਕਦੇ ਹੋ। ਉਹ ਇੱਥੇ ਸਿਖਾਇਆ ਜਾਂਦਾ ਹੈ। ਸਾਰਾ ਖੇਲ ਹੀ ਐਨਰਜੀ ਦਾ ਹੈ। ਇੱਥੇ ਉਹ ਚੀਜ਼ਾਂ ਸਿਖਾਈ ਜਾਂਦੀਆਂ ਨੇ, ਇਨਸਾਨ ਨੂੰ ਆਪਣੀ ਅੰਦਰਲੀ ਜਿਹੜੀ ਸ਼ਕਤੀ ਹੈ, ਉਸਦੀ ਜਿਹੜੀ ਮਾਈਂਡ ਦੀ ਪਾਵਰ ਹੈ, ਉਸ ਨੂੰ ਕਿਵੇਂ ਜਾਗਰੂਕ ਕੀਤਾ ਜਾਵੇ, ਉਹ ਸਿਖਾਇਆ ਜਾਂਦਾ ਕਿ ਤੁਸੀਂ ਆਪਣੀ ਮਾਈਂਡ ਪਾਵਰ ਦੇ ਨਾਲ ਹੀ ਤੁਸੀਂ ਆਪਣੀ ਸਾਰੀ ਬਿਮਾਰੀਆਂ ਦਾ ਇਲਾਜ ਕਰ ਸਕਦੇ ਹੋ ਖੁਦ ਹੀ, ਤੁਹਾਨੂੰ ਡਾਕਟਰਾਂ ਦੇ ਬਸ ਪੈਣ ਦੀ ਲੋੜ ਨਹੀਂ, ਇਹ ਸਿਖਾਇਆ ਜਾਂਦਾ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਡਾਕਟਰ ਕ੍ਰਿਸ਼ਨ ਗਰੋਵਰ ਹੈ।
ਡਾਕਟਰ ਹੋ ਤੁਸੀਂ?
ਹਾਂਜੀ, ਉਹ ਮੈਡੀਸਨ ਦੇ ਨਹੀਂ, ਦੂਸਰੇ ਐਜੂਕੇਸ਼ਨ ਦੇ।
ਅੱਛਾ, ਐਜੂਕੇਸ਼ਨ ਦੇ।
ਹਾਂਜੀ।
ਠੀਕ ਹੈ। ਕਿਵੇਂ ਦੇਖਦੇ ਹੋ ਜੀ, ਇਹ ਤਾਂ ਲੋਕ ਬੜੇ ਚਮਤਕਾਰ ਸਾਂਝੇ ਕਰ ਰਹੇ ਨੇ, ਸਾਡਾ ਕੈਂਸਰ ਠੀਕ ਹੋ ਗਿਆ, ਸਾਡੀ ਰੀੜ੍ਹ ਦੀ ਹੱਡੀ ਠੀਕ ਹੋ ਗਈ, ਸ਼ੂਗਰ ਨਹੀਂ ਸਾਨੂੰ ਰਿਹਾ, ਅਸੀਂ ਗੁਲਾਬ ਜਾਮਣਾ ਖਾ ਰਹੇ ਹਾਂ। ਕੀ ਲੱਗਦਾ ਹੈ?
ਇਹ ਚਮਤਕਾਰ ਹੀ ਕਹਿ ਲਓ, ਬਸ ਗੁਰੂ ਜੀ ਦੀ ਕਿਰਪਾ ਹੈ, ਰੇਕੀ ਸ਼ਕਤੀ ਦੀ ਕਿਰਪਾ ਹੈ। ਇਹ ਤੇ ਕੋਈ ਐਸੀ ਬਿਮਾਰੀ ਨਹੀਂ ਹੈ ਜਿਹਦਾ ਇਲਾਜ ਨਾ ਹੋਵੇ, ਚਾਹੇ ਉਹ ਬਿਮਾਰੀ ਦਾ ਤੁਹਾਨੂੰ ਪਤਾ ਹੋਵੇ ਜਾਂ ਨਾ ਹੋਵੇ। ਕਈ ਬਿਮਾਰੀਆਂ ਐਸੀਆਂ ਵੀ ਨੇ ਜਿਹੜੇ ਤੁਹਾਡੇ scan, best of the scanning ਮਸ਼ੀਨਾਂ 'ਚ ਵੀ ਨਹੀਂ ਆਉਂਦੀਆਂ, ਉਹ ਵੀ ਇੱਥੇ ਗੁਰੂ ਜੀ ਨੇ ਆਪੇ ਹੀ ਦੇਖ ਕੇ ਤੇ ਉਹਦਾ ਇਲਾਜ ਕਰ ਦੇਣਾ।
ਹੂੰ ਮਨ ਦੀ ਪਾਵਰ ਨਾਲ ਹੀ।
ਇੰਨੀ ਕਿਰਪਾ ਹੈ। ਬਸ ਐਨਰਜੀ ਹੈ, ਐਨਰਜੀਆਂ ਦਾ ਅ, ਖੇਡ ਹੈ, ਐਨਰਜੀਆਂ ਦੀ ਪਾਵਰ ਹੈ। ਐਨਰਜੀ ਨਾਲ ਬਿਨਾਂ ਮੈਡੀਸਨ ਦੇ ਅ, ਸਾਰੀ ਬਿਮਾਰੀਆਂ ਦਾ, ਕੋਈ ਵੀ ਬਿਮਾਰੀ ਹੋਵੇ, ਉਹਦਾ ਇਲਾਜ ਹੋ ਜਾਂਦਾ।
ਇਹ ਐਨਰਜੀ ਦਾ ਧਰਮ ਕੀ ਹੈ?
ਐਨਰਜੀ ਦਾ ਕੋਈ ਧਰਮ ਨਹੀਂ ਹੈ।
ਅੱਛਾ।
ਐਨਰਜੀ ਤਾਂ ਯੂਨੀਵਰਸ ਦੀ ਇੱਕ ਹੈ, ਯੂਨੀਵਰਸ ਵੱਲੋਂ ਹੈ। ਉਹ ਉਹ ਐਨਰਜੀ ਦੀ ਪਾਵਰ ਗੁਰੂ ਜੀ ਜਿਹੜੀ ਹੈ, ਉਹ ਅੱਗੇ ਸੰਗਤ ਨੂੰ, ਅਹ, ਮਰੀਜ਼ਾਂ ਨੂੰ ਦਿੰਦੇ ਆ, ਉਹ ਠੀਕ ਹੋ ਜਾਂਦੀ ਹੈ।
ਇੱਥੇ ਕੋਈ ਐਵੇਂ ਨਹੀਂ ਕਿਹਾ ਜਾਂਦਾ ਵੀ ਤੁਸੀਂ ਫਲਾਣੇ ਧਰਮ ਨੂੰ ਮੰਨੋ ਤਾਂ ਤੁਹਾਡੀ ਬਿਮਾਰੀਆਂ ਠੀਕ ਹੋਣਗੀਆਂ।
ਨਹੀਂ, ਇਹ ਇਹਦਾ ਰੇਕੀ ਸ਼ਕਤੀ ਦਾ ਧਰਮ ਨਾਲ ਕੋਈ ਲਿੰਕ ਨਹੀਂ, ਨਾ ਹੀ ਇਹ ਸੈਂਟਰ ਦਾ ਕਿਸੇ ਧਰਮ ਬਾਰੇ ਕੋਈ ਗੱਲ ਕਰਦੇ। ਤੇ ਸਾਰੇ ਧਰਮਾਂ ਦਾ ਸਤਿਕਾਰ ਹੈ, ਸਾਰੇ ਧਰਮ ਦੇ ਅਹ, ਲੋਕ ਇੱਥੇ ਆਉਂਦੇ ਨੇ। ਮੇਨ ਹੈ ਕਿ ਉਹਨਾਂ ਨੇ ਆਪਣਾ ਇਲਾਜ ਕਰਾਉਣਾ ਔਰ ਬਿਨਾਂ ਦਵਾਈ ਦੇ, ਬਿਨਾਂ ਕਿਸੇ ਮੈਡੀਸਨ ਦੇ। ਜਿਹਦਾ ਇਲਾਜ ਕਿਸੇ ਮੈਡੀਸਨ ਨਾਲ ਨਹੀਂ ਹੋ ਸਕਦਾ, ਚਾਹੇ ਉਹ ਜਵਾਬ ਵੀ ਮਿਲਿਆ ਹੋਇਆ ਹੈ, ਚਾਹੇ ਪੀਜੀਆਈ ਹੈ, ਕਿਸੇ ਕਿਸਮ ਦੀ ਕੋਈ ਵੀ ਬਿਮਾਰੀ ਹੈ, ਸਾ- ਇੱਥੇ ਆ ਕੇ ਸਾਰਿਆਂ ਦਾ ਹੱਲ ਹੈ।
ਲੱਗਦਾ ਡਾਕਟਰ ਇਲਾਜ ਘੱਟ ਤੇ ਡਰਾਉਂਦੇ ਜ਼ਿਆਦੇ ਨੇ।
ਨਹੀਂ,
ਲ- ਡਾਕਟਰ ਡਾਕਟਰਾਂ ਦੀ ਗੱਲ ਕਰ ਰਿਹਾ ਮੈਂ।
ਇਹ ਉਹ
ਤਾਂ ਹੀ ਬੰਦਾ ਆਪਾਂ ਕਹਿੰਦੀ ਮਾਨਸਿਕ ਤੌਰ ਤੇ ਅ, ਪਹਿਲੀ ਹਾਰ ਮੰਨ ਲੈਂਦਾ ਹੈ। ਇੱਥੇ ਆ ਕੇ ਤੁਹਾਡੀ ਜਿਹੜੀ ਮਾਨਸਿਕ ਸ਼ਕਤੀ ਉਸ ਨੂੰ ਜਾਗਰੂਕ ਕੀਤਾ ਜਾਂਦਾ ਵੀ ਤੁਸੀਂ ਆਪਣੀ ਬਿਮਾਰੀ ਨਾਲ ਖੁਦ ਲੜ ਸਕਦੇ ਹੋ।
ਡਾਕਟਰਾਂ ਦਾ ਕੀ ਹੈ, ਡਾਕਟਰਾਂ ਦੀ ਆਪਣੀ ਇੱਕ ਲਿਮਿਟੇਸ਼ਨ, ਇੱਕ ਥਿਉਰੀ ਹੈ, ਚਾਹੇ ਐਲੋਪੈਥਿਕ ਹੈ, ਆਯੁਰਵੈਦਿਕ ਹੈ, ਹੋਮਿਓਪੈਥਿਕ ਹੈ। ਉਹਨਾਂ ਨੇ ਜੋ ਪੜ੍ਹਾਈ ਹੈ, ਉਹਨਾਂ ਦੀ ਉਸ ਵਿਧੀ ਨਾਲ ਜੋ ਇਲਾਜ ਉਹਨਾਂ ਨੇ ਸਿੱਖਿਆ ਆਪਣੀ ਉਹਦੇ ਐਕਸਪੀਰੀਅੰਸ ਨਾਲ, ਉਹ ਉਹਦੇ ਮੁਤਾਬਕ ਇਲਾਜ ਕਰਦੇ ਨੇ। ਉਹ ਤੋਂ ਕੋਈ ਚੀਜ਼ ਉਹ ਤੋਂ ਬਿਯੋਂਡ ਹੋ ਜਾਂਦੀ ਹੈ, ਫਿਰ ਉਹ ਜਵਾਬ ਦਿੰਦੇ ਨੇ ਜੀ ਘਰ ਲੈ ਜਾਓ, ਮਰੀਜ਼ ਦਾ ਹੁਣ ਕੁਝ ਨਹੀਂ ਹੋ ਸਕਦਾ, ਉਹ ਇੱਥੇ ਆ ਜਾਓ, ਇਲਾਜ ਹੋ ਜਾਏਗਾ।
ਜੀ ਹਾਂ, ਹੂੰ ਜਿੱਥੋਂ ਮਤਲਬ ਕਿ ਕਿਸੇ ਪੇਸ਼ੈਂਟ ਨੂੰ ਡਾਕਟਰਾਂ ਤੋਂ ਜਵਾਬ ਮਿਲ ਜੇ, ਉਹ ਰੇਕੀ ਸੈਂਟਰ ਆ ਜੇ।
ਹਾਂਜੀ ਹਾਂਜੀ ਹਾਂਜੀ।
ਚਾਹੇ ਪਹਿਲਾਂ ਆ ਜਾਏ ਜਾਂ ਬਾਅਦ ਚ ਆ ਜਾਏ, ਜਦੋਂ ਵੀ ਉਹ ਕੋਈ ਵੀ ਮਰੀਜ਼ ਆ ਗਿਆ, ਉਹਦਾ ਇਲਾਜ ਪੱਕਾ ਹੈ। ਵਿਸ਼ਵਾਸ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ।
ਕੀ ਨਾਮ ਹੈ ਭਾਜੀ ਤੁਹਾਡਾ?
ਰਕੇਸ਼ ਜੋਸ਼ੀ ਹੈ ਜੀ।
ਰਕੇਸ਼ ਜੋਸ਼ੀ ਜੀ, ਕਿੱਥੋਂ ਆਏ ਹੋ?
ਪਟਿਆਲੇ ਤੋਂ, ਰਾਜਪੁਰੇ ਕੋਲ ਦਾ ਵੀ ਪਿੰਡ ਸੇਰਾ ਸੇਰੀ ਜੀ।
ਅੱਛਾ।
ਹਾਂਜੀ।
ਕਿਹੜੀਆਂ ਆਸਾਂ ਲੈ ਕੇ ਇੱਥੇ ਆਏ ਸੀ, ਕਿਹੜੀ ਆਸ ਪੂਰੀ ਹੋਈ ਤੁਹਾਡੀ?
ਪੂਰੀ ਆਸ ਹੋਈ ਹੈ ਜੀ, ਬਿਲਕੁਲ ਪੂਰੀ ਹੋਈ ਹੈ।
ਕੀ ਹੋਇਆ?
ਸਾਰੀ ਆਸਾਂ ਪੂਰੀ ਹੋਈ। ਮੇਰਾ ਟਿਊਮਰ ਸੀਗਾ ਜੀ ਸਿਰ 'ਚ।
ਟਿਊਮਰ ਸੀ ਤੁਹਾਡੇ?
ਹਾਂਜੀ। ਪੀਜੀਆਈ ਵਾਲੇ ਬਾਈ ਐਫਸੀ ਟੈਸਟ ਕਹੀ ਜਾਂਦੇ ਸੀਗੇ, ਮੈਂ ਕਰਵਾਇਆ ਨਹੀਂ ਉਹਨਾਂ ਤੋਂ। ਉਹ ਉਹਨਾਂ ਨੇ ਫਿਰ ਆਪਣਾ ਪੰਦਰਾਂ ਵੀਹ ਦਿਨ ਰੱਖਿਆ ਜੀ, ਰੋਜ਼ ਡੇਲੀ ਟੈਸਟ, ਡੇਲੀ ਟੈਸਟ। ਤੁਹਾਨੂੰ ਪਤਾ ਹੀ ਹੈ ਜੀ ਉਹਨਾਂ ਦੇ ਕਿੱਦਾਂ ਉਹ ਕਰਦੇ ਆ।
ਬਿਲਕੁਲ, ਉਹ ਤਾਂ ਬੰਦੇ ਨੂੰ ਬਿਮਾਰ ਪਾ ਦਿੰਦੇ ਨੇ ਡਾਕਟਰ, ਕਈ ਡਰਾ ਦਿੰਦੇ ਨੇ।
ਹਾਂਜੀ, ਡਰਾ ਦਿੰਦੇ ਆ ਜੀ। ਫੇਰ ਉੱਥੋਂ ਮੈਂ ਭੱਜ ਕੇ ਆ ਗਿਆ ਜੀ, ਗੁਰੂ ਜੀ ਬਾਰੇ ਗੁਰੂ ਜੀ ਬਾਰੇ ਪਤਾ ਲੱਗਿਆ ਜੀ।
ਭੱਜ ਕੇ ਆ ਗਏ। ਅੱਛਾ ਜੀ।
ਫਿਰ ਇਹਨਾਂ ਨੇ ਬੁਲਾ ਲਿਆ ਇੱਥੇ ਜੀ।
ਇੱਥੇ ਫਿਰ ਕੀ ਇਲਾਜ ਕਰਿਆ, ਕੀ ਆਪਰੇਸ਼ਨ ਕੀਤਾ ਤੁਹਾਡਾ?
ਗੁਰੂ ਜੀ ਉਸ ਟਾਈਮ
ਟਿਊਮਰ ਤਾਂ ਬਿਨਾਂ ਆਪਰੇਸ਼ਨ ਤੋਂ ਠੀਕ ਹੋ ਹੀ ਨਹੀਂ ਸਕਦਾ ਕਹਿੰਦੇ।
ਨਾ ਜੀ ਨਾ, ਬਿਲਕੁਲ ਨਹੀਂ। ਤੁਸੀਂ ਆਓ ਇੱਥੇ, ਮੈਂ ਦੋ ਤਿੰਨ ਬੰਦਿਆਂ ਦੇ ਹੋਰ ਦੇ ਵੀ ਕਰਾਏ ਆ, ਠੀਕ ਆ।
ਅੱਛਾ।
ਹਾਂ, ਆਪਣੇ ਹੀ ਨਹੀਂ, ਹੋਰ ਬੰਦਿਆਂ ਨੂੰ ਵੀ ਮੈਂ ਲੈ ਕੇ ਆਂਦਾ ਰਿਹਾ ਜੀ, ਸਭ ਦੇ ਠੀਕ ਹੋਏ ਆ।
ਕਿਵੇਂ ਠੀਕ ਕੀਤਾ?
ਗੁਰੂ ਜੀ ਐਸਟਲ ਕਰਦੇ ਹੁੰਦੇ ਸੀਗੇ, ਇੱਕ ਕੱਚਾ ਲਸਣ ਦੀਆਂ ਦੋ ਪੋਥੀਆਂ ਜੀ ਸਵੇਰੇ, ਬਾਕੀ ਆਪਣਾ ਡੇਲੀ ਆਓ, ਪੁਆਇੰਟ ਲਵਾਓ।
ਅੱਛਾ।
ਉਹ ਪੁਆਇੰਟ ਜੇ ਬਹੁਤ ਸ਼ਕਤੀ ਹੈ ਜੀ। ਬਾਕੀ ਗੁਰੂ ਜੀ ਵੀ ਬਥੇਰੀ ਸ਼ਕਤੀ ਹੈ, ਗੁਰੂ ਜੀ ਜਿਹਨੇ।
ਕੀ ਕਰਾਉਂਦੇ ਕੀ ਸੀ ਤੁਹਾਨੂੰ ਜਿਹੜੇ ਨਾਲ ਤੁਹਾਡਾ ਟਿਊਮਰ ਠੀਕ ਹੋਇਆ? ਕੀ ਕੋਈ ਪ੍ਰਕਿਰਿਆ ਕਰਾਉਂਦੇ ਸੀ ਕੋਈ?
ਉਹ ਹੀ ਪੁਆਇੰਟ ਲਵਾਉਂਦੇ ਸੀਗੇ ਜੀ ਬਿਠਾ ਕੇ।
ਅੱਛਾ।
ਹਾਂ।
ਧਿਆਨ ਧਿਆਨ ਲਗਾਉਣਾ, ਹੂੰ
ਧਿਆਨ ਲਵਾਉਣਾ ਜੀ। ਮੈਡੀਟੇਸ਼ਨ, ਮੈਡੀਟੇਸ਼ਨ ਹੋ ਗਈ ਜੀ।
ਹਾਂਜੀ ਹੂੰ
ਹੁਣ ਕਲਾਸ ਲੱਗਦੀ ਹੈ ਜੀ, ਹਰੇਕ ਕਲਾਸ 'ਚ ਮੈਡੀਟੇਸ਼ਨ ਹੁੰਦੀ ਹੈ ਜੀ, ਉਹਦੇ ਨਾਲ ਬੰਦੇ ਨੂੰ ਬਹੁਤ ਫਰਕ ਪੈ ਜਾਂਦਾ ਜੀ।
ਬਿਲਕੁਲ। ਹੂੰ ਮੈਡੀਟੇਸ਼ਨ 'ਚ ਬਹੁਤ ਪਾਵਰ ਹੈ ਕਹਿੰਦੇ।
ਠੀਕ ਹੈ ਨਾ ਜੀ।
ਬਹੁਤ ਪਾਵਰ ਆ ਜੀ। ਮੈਂ ਮੋੜ ਮੰਡੀ ਤੋਂ, ਡਿਸਟ੍ਰਿਕਟ ਬਠਿੰਡਾ ਤੋਂ ਆਉਣਾ ਜੀ। ਮੈਨੂੰ ਲਗਭਗ ਮੇਰੀ ਸੱਤਵੀਂ ਪੈਦਲ ਯਾਤਰਾ ਜੀ ਇਹ।
ਸੱਤਵੀਂ
ਹਾਂਜੀ ਹਾਂਜੀ, ਮਤਲਬ ਮੈਨੂੰ ਹਾਰਟ ਦੀ ਪ੍ਰੋਬਲਮ ਸੀ ਜੀ।
ਤੁਹਾਨੂੰ? ਤੁਸੀਂ ਤਾਂ ਜਵਾਨ ਲੱਗਦੇ ਹੋ, ਤੁਹਾਨੂੰ ਹਾਰਟ ਦੀ ਪ੍ਰੋਬਲਮ?
ਹਾਂਜੀ ਹਾਂਜੀ। ਜਵਾਨ ਮੇਰਾ ਐਕਚੁਅਲੀ ਹੈਡੇਕ ਹੁੰਦਾ ਸੀ ਮੈਨੂੰ ਜੀ।
ਅੱਛਾ,
ਹੈਡੇਕ ਦੇ ਨਾਲ ਮੇਰੀਆਂ ਹੋਰ ਕਾਫੀ ਮਤਲਬ ਪ੍ਰੋਬਲਮਾਂ ਆਉਣੀ ਸ਼ੁਰੂ, ਮਤਲਬ ਸਾਹ ਸਾਹ ਔਖਾ ਹੋਣ ਲੱਗਿਆ ਜੀ ਮੈਨੂੰ।
ਕੰਪਲਿਕੇਟਡ ਹੋਣ ਲੱਗ ਗਿਆ।
ਮੈਨੂੰ ਆਪਣੇ ਸਾਡੇ ਗੁਰੂ ਭਾਜੀ ਨੇ, ਇਹਨਾਂ ਨੇ ਮੈਨੂੰ ਦੱਸਿਆ, ਮਤਲਬ ਮੋੜ ਮੰਡੀ ਤੋਂ ਹੀ, ਵੀ ਤੁਸੀਂ ਉਰੇ ਆਇਆ ਕਰੋ ਤੇ ਮਤਲਬ ਜਿਵੇਂ ਜਿਵੇਂ ਮੈਂ ਉਰੇ ਆਂਦਾ ਗਿਆ, ਮੇਰੀ ਹਾਰਟ ਦੀ ਪ੍ਰੋਬਲਮ ਬਿਲਕੁਲ ਠੀਕ ਹੁੰਦੀ ਗਈ ਜੀ। ਮੇਰਾ ਹਾਰਟ ਬਿਲਕੁਲ ਪੱਚੀ ਪਰਸੈਂਟ ਕੰਮ ਕਰਦਾ ਸੀ ਜੀ, ਹੁਣ ਮੇਰਾ ਹਾਰਟ ਇਸ ਟਾਈਮ ਨਾਰਮਲ ਹੈ ਜੀ।
ਅੱਛਾ, ਮਤਲਬ ਕਿ ਹੁਣ ਜਿਹੜੀ ਤੁਸੀਂ ਪੈਦਲ ਯਾਤਰਾ ਕੀਤੀ ਕੀਤੀ ਹੈ ਲਿਬੜੇ ਲਿਬੜੇ ਪਿੰਡ ਤੋਂ ਲੈ ਕੇ, ਪਹਿਲਾਂ ਨਹੀਂ ਕਰ ਪਾ ਸਕਦੇ ਸੀ ਤੁਸੀਂ?
ਬਿਲਕੁਲ ਬਿਲਕੁਲ। ਪਹਿਲਾਂ ਨਹੀਂ ਕਰ ਪਾਉਂਦਾ ਸੀ ਮੈਂ,
ਸਾਹ ਚੜਦਾ ਸੀ?
ਤੁਰ ਹੀ ਨਹੀਂ ਸਕਦੇ ਸੀਗੇ ਇਹ।
ਤੁਰ ਨਹੀਂ ਸਕਦਾ ਜੀ।
ਇਹ ਭਾਈ ਸਾਹਿਬ ਤੁਰ ਹੀ ਨਹੀਂ ਸਕਦੇ ਸੀਗੇ। ਇਹਨਾਂ ਦਾ ਹਾ- ਅੱਧਾ weight ਰਹਿ ਗਿਆ ਸੀਗਾ। ਮੰਨ ਲਓ ਇਹਨਾਂ ਦਾ weight ਅੱਸੀ ਕਿਲੋ ਤਾਂ ਚਾਲੀ ਕਿਲੋ ਭਾਰ ਰਹਿ ਗਿਆ ਸੀਗਾ।
ਹਾਂ,
ਬਿਲਕੁਲ ਕ- ਕਮਜ਼ੋਰ ਪੈ ਗਏ ਸੀਗੇ, ਹਾਰ ਗਏ ਸੀਗੇ।
ਹੁਣ ਬਿਲਕੁਲ ਮੈਂ ਸਵਸਥ ਹਾਂ ਜੀ। ਮੈਂ ਮੈਡੀਟੇਸ਼ਨ ਵੀ ਕਰਦਾ ਜੀ। ਸਵਾਮੀ ਉਰੇ ਆਉਣਾ ਗੁਰੂ ਜੀ ਦਾ, ਗੁਰੂ ਜੀ ਪੁਆਇੰਟ ਲਗਾਉਂਦੇ ਨੇ ਜੀ, ਹੀਲਿੰਗ ਕਰਦੇ ਨੇ ਜੀ। ਬਿਲਕੁਲ ਨਾਰਮਲ ਮੈਂ ਬਿਲਕੁਲ ਜੀ।
ਹੁਣ ਪੈਦਲ, ਹਾਂਜੀ,
ਐਨਰਜੀ ਦੇ ਜ਼ਰੀਏ ਹੀਲ ਕੀਤਾ ਤੁਹਾਨੂੰ। ਤੇ ਹੁਣ ਤੁਸੀਂ ਟੈਸਟ ਕਰਾਇਆ ਆਪਦੇ ਦੁਬਾਰਾ?
ਬਿਲਕੁਲ ਜੀ, ਮੈਂ ਬਿਲਕੁਲ ਨਾਰਮਲ ਹੈ ਜੀ, ਬਿਲਕੁਲ।
ਨਾਰਮਲ ਨੇ?
ਬਿਲਕੁਲ ਨਾਰਮਲ ਹੈ ਜੀ।
ਖਾਣਾ ਪੀਣਾ ਸਾਰਾ।
ਖਾਣ ਪੀਣ 'ਚ ਕੋਈ ਤਬਦੀਲੀਆਂ?
ਕੋ ਬਿਲਕੁਲ ਜਮਾ ਸਾਫ, ਜਿਹੜਾ ਕੁਛ ਮਰਜ਼ੀ ਖਾਓ ਜੀ, ਬਿਲਕੁਲ ਆਮ ਰੂਟੀਨ ਦੇ ਤੌਰ ਤੇ ਸਭ ਕੁਝ ਖਾਣਾ ਮੈਂ ਜੀ।
ਕੋਈ ਆਯੁਰਵੇਦ ਮੈਡੀਸਿਨ ਜਾਂ ਕੁਝ ਵੀ, ਭਸਮਾ ਵਗੈਰਾ ਕੁਝ ਵੀ ਨਹੀਂ?
ਨਾ ਕੋਈ ਮੈਡੀਸਨ ਨਹੀਂ ਜੀ, ਕੁਛ ਵੀ ਨਹੀਂ ਦਿੰਦੇ ਜੀ। ਸਭ ਗੁਰੂ ਜੀ ਦੀ ਐਨਰਜੀ ਨੇ, ਗੁਰੂ ਜੀ ਸਾਨੂੰ ਮਤਲਬ ਐਨਰਜੀ ਦਿੰਦੇ ਨੇ, ਅਸੀਂ ਉਸ ਐਨਰਜੀ ਨਾਲ ਠੀਕ ਹੁੰਦੇ ਹਾਂ ਜੀ।
ਹਾਂਜੀ, ਅੱਜ ਮੈਂ ਵੀ ਮੌੜ ਮੰਡੀ ਤੋਂ ਹਾਂ। ਸਾਨੂੰ ਦਸ ਸਾਲ ਹੋ ਗਏ ਜੁੜਿਆਂ ਨੂੰ। ਮੇਰੇ ਬੱਚੇ ਦਾ ਵੀ ਬਹੁਤ ਹੈਡੇਕ ਹੁੰਦਾ ਹੁੰਦਾ ਸੀਗਾ ਤੇ ਮੈਂ ਸਾਰੇ ਕਿਤੇ ਘੁੰਮਿਆ ਆਇਆ ਸੀਗਾ, ਸਾਰੇ ਕਿਤੇ ਕੋਈ ਇਹਦਾ ਇਲਾਜ ਨਹੀਂ ਹੋਇਆ।
ਅੱਛਾ ਜੀ।
ਫਿਰ ਮੈਨੂੰ ਪਤਾ ਲੱਗਿਆ ਵੀ ਇੱਥੇ ਖੰਨੇ ਵੀ ਹੈ, ਤੇ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪਤਾ ਲੱਗਿਆ ਵੀ ਐਂ ਵੀ ਐਂ ਕਿਵੇਂ ਹੋ ਸਕਦਾ ਇਹ ਚੀਜ਼, ਹਨਾ।
ਹੂੰ ਜੀ ਜੀ।
ਇਹ ਐ ਚੀਜ਼ ਕਿਵੇਂ ਹੋ ਸਕਦੀ ਹੈ, ਇੰਪੋਸੀਬਲ ਹੈ, ਵਿਸ਼ਵਾਸ ਨਹੀਂ ਹੋਇਆ।
ਵਿਸ਼ਵਾਸ ਨਹੀਂ ਹੋਇਆ।
ਪਰ ਜਦੋਂ ਆ ਕੇ ਦੇਖਿਆ ਤਾਂ ਬੱਚਾ ਅੰਦਰ ਗਿਆ ਤਾਂ ਉਹਨੂੰ ਬੰਬ ਕਹਿੰਦੇ ਉਲਟੀ ਆ ਗਈ ਉਹਨੂੰ।
ਅੱਛਾ, ਇੱਥੇ ਆਉਣ ਆਉਣ ਤੇ ਉਹ ਕੀ ਸਾਈਨ ਮੰਨਿਆ ਤੁਸੀਂ ਵੀ ਕੀ?
ਆਉਣ ਤੇ ਪਹਿਲੀ ਵਾਰ ਜਦੋਂ ਅਸੀਂ ਆਏ। ਉਹਦੇ ਵਿੱਚੋਂ ਜਿਵੇਂ ਆਪਾਂ ਕਹਿੰਦੇ ਧਾਗੇ ਤਵੀਤ ਆ ਨਾ, ਉਹ ਅਸੀਂ ਸਾਹਮਣੇ ਦੇਖਿਆ।
ਉਲਟੀ ਜੋ ਧਾਗੇ ਦੇ ਵਿੱਚ ਨਿਕਲੇ,
ਧਾਗੇ ਨੇ ਅਸੀਂ ਸਾਹਮਣੇ ਦੇਖਿਆ ਤੇ ਸਾਡਾ ਬੱਚਾ ਬੇਹੋਸ਼ ਹੋ ਗਿਆ।
ਮਤਲਬ ਕਿਸੇ ਨੇ ਕੁਝ ਕਰਾਇਆ ਸੀ, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ?
ਉਹੀ ਕਹਿ ਸਕਦੇ ਜੀ ਆਪਾਂ, ਜਿਵੇਂ ਕਹਿੰਦੇ ਕੋਈ ਲੱਡੂ ਚ ਪਾ ਕੇ ਖਵਾਤਾ, ਕੁਝ ਵੀ ਕਰਤਾ ਹਨਾ।
ਮੰਨਦੇ ਹੋ ਨਾ ਗੱਲਾਂ ਨੂੰ?
ਮੰਨਦੇ ਤਾਂ ਹੈ ਨਹੀਂ ਸੀਗੇ, ਪਰ ਜਦੋਂ ਹਾਸੀ ਦੇਖੇ ਤੇ ਵਿਆਹ ਕੀ ਹੋ ਗਿਆ।
ਤੁਸੀਂ ਦੇਖਿਆ ਧਾਗੇ ਦੇ ਵਿੱਚ ਨਿਕਲੇ,
ਤੋਂ ਉਦੋਂ ਬਾਅਦ ਬੱਚਾ ਦੋ ਘੰਟੇ ਬੇਹੋਸ਼ ਰਿਹਾ ਉੱਥੇ ਹੀ। ਤੇ ਉਦੋਂ ਬਾਅਦ ਜਵਾਕ ਉੱਠ ਕੇ ਕਹਿੰਦਾ ਵੀ ਡੈਡੀ ਮੈਂ ਤਾਂ ਇੱਥੇ ਹੀ ਰਹੂੰਗਾ, ਮੈਂ ਤਾਂ ਇੱਥੇ ਹੀ ਇਲਾਜ ਕਰਾਉਂਗਾ, ਵੀ ਮੈਂ ਕਿਤੇ ਨਹੀਂ ਜਾਂਦਾ। ਉਹ ਦਸ ਸਾਲਾਂ ਦੀਆਂ ਗੱਲਾਂ ਨੇ। ਉਦੋਂ ਬਾਅਦ ਸਾਨੂੰ ਟੀਨ ਚ ਆਉਣੇ ਅਸੀਂ ਤੇ ਸਾਨੂੰ ਇੰਨੀ ਐਨਰਜੀ ਨਾਲ ਉਹ ਫਿਰਦਾ ਜਵਾਕ ਸਾਡਾ ਬਾਹਰ ਗਿਆ ਆਸਟ੍ਰੇਲੀਆ, ਕੋਈ ਸਿਰ ਨਹੀਂ ਕੋਈ। ਪਹਿਲਾਂ ਉਹਦਾ ਚਾਲੀ ਕਿਲੋ ਭਾਰ ਰਹਿ ਗਿਆ ਸੀ, ਹੁਣ ਉਹਦਾ ਪਚਾਸੀ ਕਿਲੋ ਭਾਰ ਹੈ।
ਪਚਾਸੀ ਕਿਲੋ,
ਪਚਾਸੀ ਕਿਲੋ। ਕੋਈ ਵਜ੍ਹਾ- ਕੋਈ ਟੈਨਸ਼ਨ ਨਹੀਂ ਹੋਣਾ ਉਹਦੇ ਸਿਰ ਤੇ, ਤੇ ਅਸੀਂ ਫ੍ਰੀ ਆ। ਉਦੋਂ ਬਾਅਦ ਆਨੰਦ ਮੰਗਲਾ ਤੁਰੇ ਫਿਰਦਾ ਤੁਹਾਡੇ ਸਾਹਮਣੇ।
ਕੀ ਨਾਮ ਅੰਕਲ ਜੀ?
ਰਾਮਪਾਲ ਸਿੰਘ ਜੀ, ਜੈ ਗੁਰਦੇਵ, ਜੈ ਗੁਰੂ ਮਾਂ। ਪਿੰਡ ਖਾਸੀ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਬੋਲ ਰਿਹਾ। ਤਕਰੀਬਨ ਪੰਦਰਾਂ ਸਾਲ ਪਹਿਲਾਂ ਮੈਨੂੰ ਹਾਰਟ ਅਟੈਕ ਹੋਇਆ ਸੀ, ਜਿਹਦੇ ਵਿੱਚ ਮੇਰੇ ਦੋਏ ਅੱਖਾਂ ਸੀ ਜਿਹੜੀਆਂ ਉਹ ਘੁੰਮ ਗਈਆਂ ਸੀ, ਚਿੱਟੀਆਂ ਅੱਖਾਂ ਸਾਹਮਣੇ ਆ ਗਈਆਂ ਸੀ।
ਅੱਛਾ।
ਲੇਕਿਨ ਕੁਝ ਟਾਈਮ ਤੋਂ ਬਾਅਦ ਫਿਰ ਉਹ ਅੱਖਾਂ ਹੌਲੀ ਹੌਲੀ ਵਾਪਸ ਆ ਗਈਆਂ। ਵਾਪਸ ਆਉਣ ਤੋਂ ਬਾਅਦ ਫਿਰ ਮੈਂ ਗੁਰੂ ਜੀ ਨਾਲ ਜੁੜ ਗਿਆ। ਅੱਜ ਤਕਰੀਬਨ ਮੈਨੂੰ ਪੰਦਰਾਂ ਸਾਲ ਹੋ ਗਏ ਹਨ। ਇਸ ਟਾਈਮ ਮੇਰੀ ਪਝੱਤਰ ਸਾਲ ਦੀ ਉਮਰ ਹੈ, ਪਰ ਕੋਈ ਤਕਲੀਫ ਨਹੀਂ ਹੈ।
ਕੋਈ ਤਕਲੀਫ ਨਹੀਂ।
ਕਲਾਸਾਂ ਲਾਉਨੇ ਆ, ਸੁਪਰ ਦੀਆਂ ਡਿਗਰੀਆਂ ਲਈਆਂ ਹੋਈਆਂ ਨੇ, ਤੇ ਬਾਕੀ ਸੰਗਤ ਜੋ ਆ ਰਹੀ ਆ, ਜਿਨ੍ਹਾਂ ਨੂੰ ਤਕਲੀਫ ਆ, ਸਾਰੇ ਦੁੱਖ ਆ ਜਿਹਦੇ ਉਹ ਕੱਟ ਹੋ ਰਹੇ ਨੇ। ਸ਼ਰਧਾ ਹੋਣੀ ਚਾਹੀਦੀ ਆ, ਸ਼ਰਧਾ ਲੈ ਕੇ ਆਓ ਤਾਂ ਸਾਰਿਆਂ ਦੇ ਦੁੱਖ ਦੂਰ ਹੁੰਦੇ ਹਨ।
ਬਿਲਕੁਲ ਬਿਲਕੁਲ। ਦੇਖ ਸਕਦੇ ਹੋ ਜੀ, ਸੰਗਤਾਂ ਨੇ ਆਪਣੇ ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕੀਤੇ ਨੇ ਕਿ ਸਾਨੂੰ ਇਹਨਾਂ ਬਿਮਾਰੀ ਤੋਂ ਨਿਜਾਤ ਮਿਲੀ ਹੈ ਜਦੋਂ ਦੇ ਅਸੀਂ ਇਸ ਸੰਸਥਾ ਨਾਲ ਜੁੜੇ ਹਾਂ, ਰੇਕੀ ਸੈਂਟਰ ਨਾਲ ਜੁੜੇ ਹਾਂ। ਸੋ ਤਸਵੀਰਾਂ ਦੇਖ ਸਕਦੇ ਹੋ, ਲਿਬੜੇ ਪਿੰਡ ਤੋਂ ਇਹ ਪੈਦਲ ਯਾਤਰਾ ਰੇਕੀ ਸੈਂਟਰ ਤੱਕ ਦਾ ਸਫ਼ਰ ਕਰੂਗੀ ਅਤੇ ਇਹਨਾਂ ਦਾ ਦਾਅਵਾ ਹੈ ਕਿ ਇਸ ਤਰ੍ਹਾਂ ਪੈਦਲ ਯਾਤਰਾ ਕਰਨ ਨਾਲ ਇਹਨਾਂ ਨੂੰ ਉਹਨਾਂ ਬਿਮਾਰੀਆਂ ਤੋਂ ਵੀ ਨਿਜਾਤ ਮਿਲਦੀ ਹੈ ਜਿਨ੍ਹਾਂ ਬਾਰੇ ਜੋ ਹਾਲੇ ਤੱਕ ਇਹਨਾਂ ਦੇ ਸਰੀਰ ਵਿੱਚੋਂ ਡਿਟੈਕਟ ਨਹੀਂ ਹੋ ਪਾਈਆਂ ਵੀ ਕਿਹੜੀਆਂ ਬਿਮਾਰੀਆਂ, ਉਹ ਵੀ ਖਤਮ ਹੋ ਜਾਂਦੀਆਂ ਨੇ। ਸਹੀ ਕਿਹਾ ਭਾਜੀ?
ਬਿਲਕੁਲ ਸਹੀ ਹੈ ਜੀ। ਜੈ ਗੁਰਦੇਵ ਜੀ। ਸਭ ਤੋਂ ਪਹਿਲਾਂ ਸਾਨੂੰ ਤਕਰੀਬਨ ਨੌਂ ਸਾਲ ਹੋ ਚੁੱਕੇ ਆ ਜੀ ਇੱਥੇ ਆਉਂਦਿਆਂ ਨੂੰ। ਸ਼ੁਰੂ 'ਚ ਬਹੁਤ ਜ਼ਿਆਦਾ ਪ੍ਰੋਬਲਮ ਸੀਗੀਆਂ। ਪ੍ਰੋਬਲਮ ਕੀ, ਸ਼ਾਮ ਦੀ ਰੋਟੀ ਤਾਂ ਪਚਦੀ ਨਹੀਂ ਸੀ, ਹਿਚਕੀਆਂ ਲੱਗ ਜਾਂਦੀਆਂ, ਉਲਟੀਆਂ ਲੱਗ ਜਾਂਦੀਆਂ।
ਤੁਹਾਨੂੰ?
ਹਾਂਜੀ ਬਿਲਕੁਲ। ਡਾਕਟਰਾਂ ਨੇ ਬਹੁਤ ਦਵਾਈਆਂ ਦਿੱਤੀਆਂ ਜੀ, ਕੋਈ ਫਰਕ ਨਹੀਂ ਪਿਆ। ਹਫਤਾ ਹਫਤਾ ਹਿਚਕੀ ਲੱਗੀ ਰਹਿੰਦੀ ਜੀ ਮੈਨੂੰ।
ਅੱਛਾ।
ਤੇ ਜਦੋਂ ਤੋਂ ਇੱਥੇ ਜੁੜੇ ਆ ਜੀ, ਕੋਈ ਦਵਾਈ ਨਹੀਂ, ਕੋਈ ਕੁਛ ਨਹੀਂ, ਕੋਈ ਹਿਚਕੀ ਨਹੀਂ ਜੀ, ਤੇ ਮਤਲਬ ਹੀ ਨਹੀਂ ਕਦੇ ਕੋਈ ਤੇਜ਼ਾਬ ਨਹੀਂ ਬਣਿਆ ਜੀ, ਬਿਲਕੁਲ ਚੜ੍ਹਦੀ ਕਲਾ ਚ ਹੈ ਜੀ।
ਇੰਨੇ ਲੋਕਾਂ ਨਾਲ ਗੱਲਬਾਤ ਕਰੀ ਹੈ, ਕੋਈ ਕਹਿੰਦਾ ਕੈਂਸਰ ਠੀਕ ਹੋ ਗਿਆ, ਕੋਈ ਕਹਿੰਦਾ ਸ਼ੂਗਰ ਠੀਕ ਹੋ ਗਿਆ, ਕੋਈ ਕਹਿੰਦਾ ਰੀੜ੍ਹ ਦੀ ਹੱਡੀ ਠੀਕ ਹੋ ਗਈ।
ਡਾਕਟਰ ਤੇ ਇੰਨੇ ਪੈਸੇ ਲੈਂਦੇ ਨੇ, ਇੱਥੇ ਇੱਥੇ ਪੈਸਾ ਪੂਸਾ ਲਿਆ ਜਾਂਦਾ ਕੋਈ ਫੀਸ ਵਗੈਰਾ ਕੋਈ?
ਬਿਲਕੁਲ ਨਹੀਂ, ਕੋਈ ਪੈਸਾ ਨਹੀਂ, ਕੋਈ ਫੀਸ ਨਹੀਂ, ਬਿਲਕੁਲ ਸਰ।
ਇਹ ਕਿਵੇਂ ਹੋ ਸਕਦਾ ਫ੍ਰੀ ਚ ਹੀ ਇੰਨੀ ਬਿਮਾਰੀ ਤੋਂ ਨਿਜਾਤ ਮਿਲ ਗਈ, ਜਿਹਨੇ ਲੱਖਾਂ ਲੱਖਾਂ ਰੁਪਏ ਲੱਗ ਜਾਂਦੇ ਨੇ ਇਲਾਜ ਤੇ?
ਹੋਇਆ ਸਰ, ਨੌਂ ਸਾਲ ਹੋ ਗਏ ਮੈਂ ਤੁਹਾਡੇ ਸਾਹਮਣੇ ਖੜਾ, ਸ਼ੂਗਰ ਤੱਕ ਮੈਨੂੰ ਹੋ ਗਿਆ ਸੀ, ਪਰ ਅੱਜ ਦੀ ਅੱਜ ਤੱਕ ਮੈਂ ਇੱਕ ਸਿੰਗਲ ਗੋਲੀ ਨਹੀਂ ਖਾਧੀ ਜੀ ਸਰ। ਬਿਲਕੁਲ ਨੌ ਵਾਰ ਨੌ ਆ, ਗੁਰੂ ਜੀ ਦੀ ਕਿਰਪਾ ਦੇ ਨਾਲ ਬਹੁਤ।
ਟੈਸਟ ਕਰਾਏ ਨੇ ਤੁਸੀਂ? ਕਿਤੇ ਐ ਤਾਂ ਨਹੀਂ ਕਿਤੇ ਤੁਹਾਡਾ ਬ੍ਰੇਨ ਵਾਸ਼ ਕਰਤਾ ਹੋਵੇ?
ਨਹੀਂ, ਬਿਲਕੁਲ ਬਿਲਕੁਲ ਹੀ ਨਹੀਂ ਸਰ, ਇਹ ਤਾਂ ਆਪਣੇ ਸਰੀਰ ਨੂੰ ਪਤਾ ਲੱਗਦਾ ਸਰ। ਸ਼ੁਰੂ ਚ ਮੈਨੂੰ ਜਦੋਂ ਸ਼ੂਗਰ ਹੋਇਆ ਸਰ, ਮੇਰਾ ਸਰੀਰ ਐ ਕੰਬਦਾ ਸੀ। ਅੱਜ ਮੈਂ ਕਹਿੰਦਾ ਮੇਰੇ ਬਰਾਬਰ ਚੱਲ ਕੇ ਦਿਖਾਓ ਕੋਈ।
ਰਿਪੋਰਟਾਂ ਨਾਰਮਲ ਨੇ?
ਬਿਲਕੁਲ ਨਾਰਮਲ ਸਰ, ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਜੀ।
ਬਿਲਕੁਲ ਜੀ, ਰਿਪੋਰਟਾਂ ਨਾਰਮਲ ਨੇ। ਇਹ ਵੀ ਨਹੀਂ ਕਹਿ ਸਕਦੇ ਵੀ ਇਹਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ। ਰਿਪੋਰਟਾਂ ਨਾਰਮਲ ਆ ਰਹੀਆਂ ਨੇ, ਜਿਹੜੀ ਕਿ ਬੜੀ ਹੀ ਹੈਰਾਨੀਜਨਕ ਵਾਲੀ ਗੱਲ ਹੈ ਕਿ ਸਾਨੂੰ ਫਾਇਦਾ ਮਿਲਿਆ ਇਸ ਸੈਂਟਰ ਨਾਲ ਜੁੜੇ ਨਾਲ ਜੁੜਨ ਕਾਰਨ। ਸੋ ਦੇਖੋ ਸੰਗਤਾਂ ਦਾ ਇਕੱਠ, ਦੂਰ ਦੂਰ ਤੱਕ ਆਏ ਨੇ ਸੰਗਤਾਂ, ਕੋਈ ਅੰਮ੍ਰਿਤਸਰ ਤੋਂ ਆਇਆ ਹੈ, ਕੋਈ ਪਟਿਆਲੇ ਤੋਂ ਆਇਆ, ਕੋਈ ਕਿਤੋਂ ਆਇਆ ਹੈ। ਦਾਅਵਾ ਕੀਤਾ ਜਾ ਰਿਹਾ। ਦੇਖੋ ਨੌਜਵਾਨ ਪੀੜ੍ਹੀ ਵੀ ਇੱਥੇ ਆ ਰਹੀ ਹੈ। ਸੋ ਕਾਫੀ ਜਿਹੜੇ ਲੋਕ ਨੇ ਇਸ ਪੈਦਲ ਮਾਰਚ ਯਾਤਰਾ ਦਾ ਹਿੱਸਾ ਬਣੇ ਹੋਏ ਨੇ। ਚੌਵੀਵੀਂ ਪੈਦਲ ਯਾਤਰਾ ਇਹ ਰੇਕੀ ਸੈਂਟਰ ਨੂੰ ਜੋ ਕਿ ਇਹ ਰੁਖ ਕਰ ਰਹੀ ਹੈ ਇਹ ਯਾਤਰਾ। ਸੋ ਹੋਰ ਵੀ ਤਸਵੀਰਾਂ ਦਿਖਾਉਂਦੇ ਰਹਾਂਗੇ। ਮੇਰੇ ਸਹਿਯੋਗੀ ਸੁਖਵਿੰਦਰ ਸਿੰਘ ਨਾਲ ਮੈਂ ਰਾਜੂ ਸ਼ਰਮਾ, Daily Post Punjabi. ਰੋਲ ਹੈ। ਸੋ ਇੱਕ ਹੋਰ ਵੀਰ ਜੀ ਸਾਡੇ ਨਾਲ ਆਏ ਹੋਏ ਨੇ, ਗੱਲਬਾਤ ਕਰ ਰਹੇ ਹਾਂ। ਵੀਰ ਜੀ, ਅਸੀਂ ਤੁਹਾਡੀ ਪਹਿਲਾਂ ਤਾਂ ਸਥਿਤੀ ਦੇਖ ਰਹੇ ਹਾਂ, ਪਹਿਲਾਂ ਤਾਂ ਸਥਿਤੀ ਦਿਖਾਓ ਸੁਖਵਿੰਦਰ, ਇਹਨਾਂ ਭਾਜੀ ਦੀ ਸਥਿਤੀ ਦੇਖੋ, ਪੁੱਛ ਲੈਂਦੇ ਆ ਕੀ ਹੋਇਆ ਇਹਨਾਂ ਤੋਂ, ਜਾਣ ਲੈਂਦੇ ਆ। ਭਾਜੀ, ਇਹ ਸਥਿਤੀ ਵਿੱਚ ਤੁਸੀਂ ਯਾਤਰਾ ਕਰ ਰਹੇ ਹੋ, ਉਹ ਵੀ ਸਕੂਟਰੀ ਤੇ?
ਇਹ ਵੀਰੇ ਪਹਿਲਾਂ ਮੈਂ ਘਰੇ ਪਿਆ ਸੀ ਜੀ, ਕੁਛ ਨਹੀਂ ਬੈੱਡ ਤੇ ਪਏ ਰਿਹਾ, ਕੁਛ ਨਹੀਂ ਪਤਾ ਲੱਗਦਾ ਸੀ।
ਬੈੱਡ ਤੇ ਪਏ ਰਹਿੰਦੇ ਸੀ। ਅੱਛਾ,
ਉਰੇ ਖੰਨੇ ਆਉਣ ਕਰਕੇ ਨਾ ਗੁਰੂ ਜੀ ਦੀ ਕਿਰਪਾ ਨਾਲ ਇਹ ਮੇਰੇ ਲੱਤਾਂ ਮੇਰੇ ਸੱਟ ਲੱਗੀ ਸੀ ਖੇਡਦੇ ਤੇ ਜੀ ਮੇਰੇ, ਉਦੋਂ ਫੁੱਟਬਾਲ ਦਾ ਮੈਚ ਖੇਡਦਾ ਸੀ ਫੁੱਟ।
ਇਹ ਹੋਇਆ ਕੀ ਪਹਿਲਾਂ ਦੱਸੋ। ਅੱਛਾ, ਕੀ ਖੇਡਦੇ ਤੁਸੀਂ? ਫੁੱਟਬਾਲ ਦੇ ਪਲੇਅਰ ਸੀ।
ਹਾਂ ਜੀ ਹਾਂ ਜੀ। ਉਹ ਗਿਰਨ ਕਰਕੇ ਸੱਟ ਲੱਗਣ ਕਰਕੇ ਮੇਰਾ ਗਿਰ ਗਿਆ ਜੀ, ਗਿਰਨ ਕਰਕੇ ਮੇਰੇ ਫਿਰ ਆ ਲੱਤਾਂ ਨੂੰ ਲੱਤਾਂ ਨੂੰ ਮੇਰਾ ਆਪਰੇਸ਼ਨ ਕਰਾਇਆ, ਆਪਰੇਸ਼ਨ ਵਾਲੇ ਕੰਮ ਖਰਾਬ ਹੋ ਗਿਆ ਜੀ ਮੇਰਾ।
ਅੱਛਾ,
ਉਦੋਂ ਬਾਅਦ ਕੁਛ ਵੀ ਨਹੀਂ ਪਤਾ ਲੱਗਦਾ ਜੀ, ਕੁਛ ਨਹੀਂ।
ਹੁਣ ਇਹਨਾਂ 'ਚ ਜਾਨ ਹੈਗੀ ਲੱਤਾਂ 'ਚ?
ਉਰੇ ਮੈਨੂੰ ਹੁਣ ਤਿੰਨ ਚਾਰ ਸਾਲ ਹੋ ਗਏ ਹੁੰਦੇ ਨੂੰ ਜੀ, ਹੁਣ ਠੀਕ ਆ, ਮੈਨੂੰ ਜਾਨ ਪੈਣ ਲੱਗ ਗਈ ਜੀ, ਮੈਨੂੰ ਪਤਾ ਲੱਗਣ ਲੱਗਾ ਲੱਤਾਂ ਸਾਰੀਆਂ ਦਾ ਪਤਾ ਲੱਗਣ ਲੱਗਾ। ਗੁਰੂ ਦੀ ਕਿਰਪਾ ਨਾਲ ਸਭ ਠੀਕ ਆ ਜੀ ਮੇਰਾ ਹੁਣ। ਹੁਣ ਮੈਂ ਅੱਗੇ ਤਾਂ ਮੈਂ ਆਪ ਨਹੀਂ ਚੱਲਦੀ ਸੀ।
ਉਰੇ ਕਹਿੰਦੇ ਇੱਥੇ ਇੱਥੇ ਕਹਿੰਦੇ ਐਨਰਜੀ ਨਾਲ ਇਲਾਜ ਕੀਤਾ ਜਾਂਦਾ ਹੈ।
ਹਾਂ ਠੀਕ ਆ ਜੀ, ਬਹੁਤ ਵਧੀਆ ਹੋ ਰਿਹਾ ਜੀ।
ਤੁਸੀਂ ਕਲਾਸਾਂ ਲਈਆਂ?
ਹਾਂ ਜੀ ਹਾਂ, ਲੱਤੀਆਂ ਮੈਂ ਕਲਾਸਾਂ ਲੱਤੀਆਂ ਮੈंने ਜੀ।
ਲੱਤਾਂ ਦੇ ਵਿੱਚ ਊਰਜਾ ਦਾ ਸੰਚਾਰ ਹੋ ਆ ਰਿਹਾ ਹੁਣ?
ਹਾਂ ਹੁੰਦਾ ਜੀ, ਹੁੰਦਾ ਜੀ, ਠੀਕ ਆ, ਪੱਕੀ ਗੱਲ ਹੁੰਦਾ ਜੀ, ਐਨ ਐਨ ਵਧੀਆ ਉਹ ਉਹ ਹੈ ਜੀ।
ਅੱਛਾ ਜੀ,
ਮਤਲਬ ਮਤਲਬ ਕੁਛ ਨਹੀਂ ਪਤਾ ਲੱਗਦਾ ਜੀ ਪਹਿਲਾਂ ਲੱਤਾਂ ਨੂੰ ਹੈ ਐਂ ਵੀ ਹੈ ਨਹੀਂ ਲੱਤਾਂ ਜੀ, ਹੁਣ ਲੱਤਾਂ ਇੰਨੀਆਂ ਹੁਣ ਮਤਲਬ ਹੱਥ ਫਿਰਦੇ ਪਤਾ ਲੱਗਦਾ ਜੀ ਮੈਨੂੰ।
ਹਾਂ, ਅੱਛਾ ਜੀ।
ਇੰਨਾ ਵਧੀਆ ਗੁਰੂ ਜੀ ਦਾ ਕਿਰਪਾ, ਗੁਰੂ ਜੀ ਦੀ ਕਿਰਪਾ।
ਪਹਿਲਾਂ ਬਾਹਰੋਂ ਵੀ ਇਲਾਜ ਕਰਾਇਆ ਹੋਣਾ, ਕਿੰਨੇ ਪੈਸੇ ਖਰਚਦੇ?
ਪਹਿਲਾਂ ਤਾਂ ਬਹੁਤ ਪੈਸੇ ਲਾਤੇ ਜੀ, ਬਹੁਤ ਉਹ ਕਰਤਾ ਜੀ ਪੈਸੇ ਨਾਲ ਤਾਂ ਕੁਝ ਇੱਥੇ ਤਾਂ ਕੋਈ ਪੈਸਾ ਨਹੀਂ ਹੈਗਾ ਜੀ, ਫ੍ਰੀ ਇਲਾਜ ਉਰੇ ਜੀ, ਕੋਈ ਇਲਾਜ ਹੈ, ਕੋਈ ਪੈਸਾ ਨਹੀਂ ਜੀ, ਫ੍ਰੀ ਇਲਾਜ ਆ ਜੀ।
ਇੱਥੇ ਇੱਥੇ ਕਿੰਨੇ ਪੈਸੇ ਲਏ? ਇੱਥੇ ਫ੍ਰੀ? ਕਲਾਸਾਂ ਵੀ ਫ੍ਰੀ, ਦਵਾਈ ਵੀ ਫ੍ਰੀ?
ਨਹੀਂ ਕਲਾਸਾਂ ਦਾ ਆਇਆ ਨਹੀਂ, ਕਲਾਸਾਂ ਦਾ ਆਪਣੀ ਮਰਜ਼ੀ ਨਾਲ ਆਪਾਂ ਜਿਹਨੇ ਲਾਉਣੀ ਹੈ ਲਾ ਸਕਦਾ, ਜਿਹਨੇ ਨਹੀਂ ਲਾਉਣੀ ਉਹ ਆਪਣੀ ਮਰਜ਼ੀ ਹੈ ਜੀ।
ਦਵਾਈ ਵੀ ਦਿੱਤੀ ਹੈ ਕੋਈ? ਅੱਛਾ,
ਉਹ ਤਾਂ ਉਹ ਕੋਈ ਕਿਸੇ ਨੂੰ ਗੁਰੂ ਜੀ ਕਹਿੰਦੇ ਨਹੀਂ ਕਿ ਤੁਸੀਂ ਕਲਾਸਾਂ ਨਾ ਲਾਓ, ਉਹ ਤਾਂ ਆਪਣੀ ਮਰਜ਼ੀ ਆ, ਆਪਣੇ ਦਿਲੋਂ ਆਪਾਂ ਕੋਈ ਚੀਜ਼ ਸਿੱਖਣੀ ਹੈ ਤਾਂ ਆਪਣੀ ਮਰਜ਼ੀ ਆ ਉਹ ਤਾਂ ਜੀ। ਆਪਾਂ ਲਾਉਣੀ ਆ ਤਾਂ ਆਪਣੀ ਮਰਜ਼ੀ ਨਾਲ ਲਾ ਸਕਦੇ ਹਾਂ ਆਪਾਂ, ਨਹੀਂ ਗੁਰੂ ਜੀ ਕਿਸੇ ਦਾ ਦਬਾਅ ਨਹੀਂ ਆਉਂਦੇ ਹੈਗੇ। ਉਹ ਆਪਣੇ ਉਹ ਆਪਣੇ ਇਲਾਜ ਲਈ ਆਪਾਂ ਸਿੱਖਦੇ ਹਾਂ ਤਾਂ ਆਪਾਂ ਲਾ ਸਕਦੇ ਹਾਂ, ਫਿਰ ਆਪਣਾ ਐਨਰਜੀ ਹੋਰ ਆਪਾਂ ਨੂੰ ਉਹ ਉਹ ਕਰਦੀ ਹੈ ਜੀ। ਗੁਰੂ ਜੀ ਦੀ ਕਿਰਪਾ ਨਾਲ ਜਿਹੜੀ ਮਤਲਬ ਮੈਂ ਠੀਕ ਹਾਂ, ਬਹੁਤ ਠੀਕ ਅੱਗੇ ਨਾਲੋਂ ਜੀ। ਮੈਂ ਪਹਿਲਾਂ ਪਹਿਲਾਂ ਮਤਲਬ ਗੱਡੀ 'ਚ ਆਉਂਦਾ ਸੀ, ਇਹ ਬਾਈ ਜੀ ਮੈਨੂੰ ਲੈ ਕੇ ਆਉਂਦੇ ਸੀ, ਫਿਰ ਮੈਂ ਆਉਣ ਲੱਗਾ ਆਪਣੀ ਵੀਲ ਚੇਅਰ ਤੇ ਇਲੈਕਟ੍ਰੋਨਿਕ ਦੇ ਗੁਰੂ ਜੀ ਕਿਰਪਾ ਨਾਲ।
ਹਾਂ,
ਫਿਰ ਉਸ ਤੋਂ ਬਾਅਦ ਮੈਨੂੰ ਆਹ ਸਕੂਟਰੀ ਮਿਲ ਗਈ ਗੁਰੂ ਜੀ ਦੀ ਕਿਰਪਾ ਨਾਲ, ਹੁਣ ਇਹਦੇ ਪਰ ਆਉਣ ਲੱਗ ਗਿਆ ਜੀ ਮੈਂ। ਲੱਤਾਂ ਮੇਰੇ ਠੀਕ ਨੇ, ਕਿਉਂ ਬਹੁਤ ਫਰਕ ਹੈ, ਮੈਨੂੰ ਚੱਲਦੀ ਨਹੀਂ ਕੁਛ ਵੀ ਨਹੀਂ, ਘਰੇ ਬੈਠ ਰਹਿੰਦੀ ਮੈਂ ਜੀ, ਬਹੁਤ ਦੁਖੀ ਸੀ ਪਹਿਲਾਂ, ਹੁਣ ਤਾਂ ਬਹੁਤ ਨਜ਼ਾਰੇ ਨੇ ਜੀ ਮੈਨੂੰ।
ਕਈ ਕਹਿੰਦੇ ਕਈ ਕਹਿੰਦੇ ਬਿਮਾਰੀ ਵੀ ਠੀਕ ਹੁੰਦੀ ਹੈ, ਨਾਲ ਨਾਲ ਆਰਥਿਕ ਸਥਿਤੀ ਵੀ ਸੁਧਰਦੀ ਹੈ।
ਸਭ ਕੁਝ ਸਭ ਕੁਝ ਠੀਕ ਆ ਜੀ, ਸਭ ਕੁਝ ਠੀਕ ਆ ਜੀ, ਸਭ ਕੁਝ ਵਧੀਆ ਜੀ, ਘਰ ਵੀ ਸਭ ਵਧੀਆ, ਸਾਰਾ ਕੁਝ ਠੀਕ ਆ ਜੀ, ਪੈਸੇ ਧੇਲੇ ਦੀ ਕੋਈ ਤਕਲੀਫ ਨਹੀਂ ਹੈਗੀ, ਸਭ
ਇਹ ਇਹ ਨਹੀਂ ਸਮਝ ਆ ਰਿਹਾ। ਮਤਲਬ ਪੋਜ਼ਿਟਿਵ ਸੋਚੋ ਤਾਂ ਪੋਜ਼ਿਟਿਵ ਹੁੰਦਾ ਲਾਈਫ 'ਚ।
ਸਭ ਹਾਂ ਸਭ ਕੁਝ ਠੀਕ ਆ ਜੀ, ਵਧੀਆ ਐਨ ਨਿਆਰੇ ਆਏ ਪਏ ਨੇ ਜੀ।
ਅੱਛਾ ਜੀ,
ਹਾਂ ਯਾਰ, ਫੁੱਲ ਫੁੱਲ ਨਜ਼ਾਰੇ ਨੇ ਜੀ, ਗੁਰੂ ਜੀ ਦੀ ਕਿਰਪਾ ਨਾਲ ਫੁੱਲ ਨਜ਼ਾਰੇ ਨੇ ਜੀ।
ਦੇਖੋ ਜੀ, ਕਹਿੰਦੇ ਗੁਰੂ ਜੀ ਦੀ ਕਿਰਪਾ ਨਾਲ ਫੁੱਲ ਨਜ਼ਾਰੇ ਨੇ। ਦੇਖੋ ਸਥਿਤੀ, ਪਹਿਲਾਂ ਬੈੱਡ ਤੇ ਪਏ ਰਹਿੰਦੇ ਸੀ, ਤੁਰ ਫਿਰ ਨਹੀਂ ਸਕਦੇ ਸੀ, ਪਰ ਹੁਣ ਦੇਖ ਸਕਦੇ ਹੋ ਕਿਸ ਤਰ੍ਹਾਂ ਇਸ ਯਾਤਰਾ ਦਾ ਹਿੱਸਾ ਬਣੇ ਹੋਏ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕਿਵੇਂ ਹੋ? ਠੀਕ ਹੋ?
ਮੈਂ ਠੀਕ ਹਾਂ। ਮੈਂ ਜੈਪੁਰ ਰਾਜਸਥਾਨ ਤੋਂ ਆਉਣਾ।
ਰਾਜਸਥਾਨ ਤੋਂ ਆਏ ਹੋ?
ਹਾਂਜੀ, ਜੈਪੁਰ।
ਕੀ ਬਾਤ ਹੈ।
ਤੇ ਮੇਰਾ ਲੀਵਰ ਡੈਮੇਜ ਹੋ ਗਿਆ ਜੀ, ਡਾਕਟਰ ਨੇ ਲੀਵਰ ਟ੍ਰਾਂਸਪਲਾਂਟ ਵਾਸਤੇ ਆਖਿਆ ਸੀ ਮੈਨੂੰ, ਤੇ ਇੱਥੇ ਆਉਣ ਨਾਲ ਮੈਨੂੰ ਲੀਵਰ ਟ੍ਰਾਂਸਪਲਾਂਟ ਦੀ ਲੋੜ ਨਹੀਂ ਪਈ। ਮੈਂ ਬਿਲਕੁਲ ਠੀਕ ਹਾਂ, ਦੋ ਤਿੰਨ ਸਾਲ ਤੋਂ ਆ ਰਿਹਾ ਹਾਂ, ਬਿਲਕੁਲ ਸਹੀ ਹਾਂ। ਹੁਣ ਮੇਰੇ ਭਣੇਜੇ ਨੂੰ ਲੈ ਕੇ ਆਇਆ, ਉਹਨੂੰ ਬੜੀ ਪ੍ਰੋਬਲਮ ਹੈ, ਇਨਫੈਕਸ਼ਨ ਬਹੁਤ ਜ਼ਿਆਦਾ ਹੈ।
ਅੱਛਾ ਜੀ,
ਛੇ ਮਹੀਨੇ ਹਸਪਤਾਲ ਵੀ ਰਹੇ ਨੇ, ਲੇਕਿਨ ਉੱਥੇ ਠੀਕ ਨਹੀਂ ਹੋਏ।
ਹੂੰ
ਉਹਨਾਂ ਨੂੰ ਵੀ ਮੈਂ ਨਾਲ ਲੈ ਕੇ ਆਇਆ ਤੇ ਮੈਂ ਹੁਣ ਬਿਲਕੁਲ ਠੀਕ ਹੈ, ਮੇਰਾ ਲੀਵਰ ਬਿਲਕੁਲ ਸਹੀ ਹੈ।
ਹੂੰ ਲੀਵਰ ਵੀ ਠੀਕ ਹੋ ਗਿਆ ਤੁਹਾਡਾ ਐਨਰਜੀ ਦੇ ਨਾਲ।
ਹਾਂ, ਤੇ ਮੈਨੂੰ ਹੁਣ ਲੀਵਰ ਟ੍ਰਾਂਸਪਲਾਂਟ ਦੀ ਲੋੜ ਨਹੀਂ ਪਈ।
ਅੱਛਾ,
ਹਾਂ, ਡਾਕਟਰ ਨੇ ਕਲੀਅਰ ਕਹਤਾ ਕਿ ਲੀਵਰ ਤੁਹਾਨੂੰ ਟ੍ਰਾਂਸਪਲਾਂਟ ਕਰਾਉਣਾ ਪਏਗਾ, ਤੇ ਮੈਨੂੰ ਲੀਵਰ ਟ੍ਰਾਂਸਪਲਾਂਟ ਦੀ ਲੋੜ ਨਹੀਂ ਪਈ, ਨਹੀਂ ਪਈ।
ਲੋੜ ਨਹੀਂ ਪਈ।
ਔਰ ਮੈਂ ਟੈਸਟ, ਉਹਦੇ ਬਾਅਦ ਮੇਰੇ ਟੈਸਟ ਹੋਏ, ਚਾ- ਮੈਂ ਚਾਰ ਮਹੀਨੇ ਲਗਾਤਾਰ ਆਇਆ, ਉਹਦੇ ਬਾਅਦ ਟੈਸਟ ਕਰਾਇਆ ਤੇ ਲੀਵਰ ਮੇਰਾ ਬਿਲਕੁਲ ਨੋਰਮਲ ਨਿਕਲਿਆ।
ਟੈਸਟ ਕਰਾਏ ਨੇ? ਹੂੰ
ਤੇ ਡਾਕਟਰ ਵੀ ਕਹਿੰਦੇ ਇਸ ਗੱਲ ਨੂੰ ਹੈਰਾਨ ਹੈਰਾਨ ਹੋ ਗਿਆ ਡਾਕਟਰ। ਤੇ ਡਾਕਟਰ ਕਹਿੰਦਾ, ਤੁਸੀਂ ਭਾਜੀ ਕੀ ਗੱਲ ਹੈ, ਕਿੱਥੋਂ ਇਲਾਜ ਕਰਾਇਆ ਕਿ ਤੁਹਾਡਾ ਲੀਵਰ ਬਿਲਕੁਲ ਠੀਕ ਹੋ ਗਿਆ?
ਜੀ
ਮੈਂ ਕਿਹਾ ਆਹ ਤਾਂ ਗੁਰੂ ਜੀ ਦੀ ਕਿਰਪਾ ਹੈ।
ਜੀ,
ਹਾਂ, ਤੇ ਮੈਂ ਚਾਰ ਮਹੀਨੇ ਲਗਾਤਾਰ ਇਲਾਜ ਕਰਾਇਆ ਤੇ ਲੀਵਰ ਮੈਨੂੰ ਬਦਲਣ ਦੀ ਲੋੜ ਨਹੀਂ ਪਈ ਬਿਲਕੁਲ।
ਅੱਛਾ।
ਹੁਣ ਮੈਨੂੰ ਤਿੰਨ ਸਾਲ ਹੋ ਗਏ ਆਂਦੇ ਨੂੰ।
ਦੇਖੋ, ਕਹਿੰਦੇ ਲੀਵਰ ਟ੍ਰਾਂਸਪਲਾਂਟ ਹੋਣਾ ਸੀ ਕਹਿੰਦੇ ਸੀ ਡਾਕਟਰ, ਪਰ ਇੱਥੇ ਆ ਕੇ ਇਹਨਾਂ ਦਾ ਲੀਵਰ ਵੀ ਤੰਦਰੁਸਤ ਹੋ ਗਿਆ ਮੁੜ ਤੋਂ ਅਤੇ ਸਾਰੀ ਬਿਮਾਰੀ ਤੋਂ ਇੱਥੋਂ ਨਿਜਾਤ ਮਿਲ ਰਹੀ ਹੈ ਜਦੋਂ ਦਾ ਇੱਥੇ ਜੁੜੇ ਨੇ। ਸਮਝ ਤੋਂ ਬਾਹਰ ਹੈ ਵੀ ਐਵੇਂ ਕਿਵੇਂ ਹੋ ਸਕਦਾ, ਪਰ ਸੰਗਤਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਜੀ ਐਨਰਜੀ ਦੇ ਜ਼ਰੀਏ, ਐਨਰਜੀ ਦੇ ਜ਼ਰੀਏ ਇਲਾਜ ਕੀਤਾ ਜਾਂਦਾ, ਇੱਕ ਪ੍ਰਕਿਰਿਆ ਇੱਥੇ ਪ੍ਰਕਿਰਿਆ ਕਰਵਾਈ ਜਾਂਦੀ ਹੈ ਸੰਗਤਾਂ ਨੂੰ, ਜਿਸ ਦੇ ਨਾਲ ਉਹਨਾਂ ਦੀ ਮਾਨਸਿਕ ਸ਼ਕਤੀ ਨੂੰ ਮਜ਼ਬੂਤ ਕੀਤਾ ਜਾਂਦਾ ਹੈ ਅਤੇ ਉਹਨਾਂ ਨੂੰ ਮੈਂਟਲੀ ਪ੍ਰਿਪੇਅਰ ਕੀਤਾ ਜਾਂਦਾ ਕਿ ਤੁਸੀਂ ਆਪਣੀ ਬਿਮਾਰੀ ਨਾਲ ਖੁਦ ਲੜ ਸਕਦੇ ਹੋ। ਸੋ ਦੇਖ ਸਕਦੇ ਹੋ ਤੁਸੀਂ।